ਤਾਂ ਇੱਥੇ ਸਾਰੇ ਉਹ ਲੋਕ ਆਉਂਦੇ ਨੇ ਜਿਨ੍ਹਾਂ ਕੋਲ ਆਪਣੀ ਮੈਡੀਸਨਸ ਲਈ ਪੈਸੇ ਨਹੀਂ ਆ, ਆਪਣੇ ਇਲਾਜ ਕਰਾਉਣ ਲਈ ਪੈਸੇ ਨਹੀਂ ਆ। ਤਾਂ ਬੜਾ ਸੌਖਾ ਸਾਡੇ ਲਈ ਘਰ 'ਚ ਬਹਿ ਕੇ ਆਨਲਾਈਨ ਡੋਨੇਸ਼ਨ ਲੈਣਾ,
ਫਿਰ ਤੁਸੀਂ ਦੇ ਦਿੰਦੇ ਹੋ?
ਹਾਂਜੀ, ਫੀਲ ਨਹੀਂ ਕਰ ਸਕਦੇ।
ਪਰ ਤੁਸੀਂ ਫਿਰ ਇੱਥੇ ਆ ਕੇ ਫੀਲ ਨਹੀਂ ਕਰੋਗੇ। ਸਭ ਤੋਂ ਜ਼ਿਆਦਾ ਦਰਦ ਪੰਜਾਬ ਲਈ ਐਨ ਆਰ ਆਈਆਂ ਨੂੰ, ਤੇ ਸਭ ਤੋਂ ਜ਼ਿਆਦਾ ਐਨ ਜੀ ਓ ਵਾਲੇ ਜਿਹੜੇ ਚੋਰ ਬੈਠੇ ਨੇ ਉਹਨਾਂ ਦੇ soft target N R I ਹੈ।
N R I
ਜੇ ਉਹ ਮਰੀਜ਼ ਵੀ ਕਿਤੇ ਪੈਸੇ ਇੱਧਰ ਉੱਧਰ ਕਰ ਦਿੰਦਾ ਨਾ, ਉਹ ਸਾਡੀ ਜ਼ਿੰਮੇਵਾਰੀ, ਸਾਡੇ ਲਈ ਪਾਪ ਹੈ। ਸਾਨੂੰ ਉਹਦਾ ਵੀ ਧਿਆਨ ਰੱਖਣਾ ਪੈਂਦਾ ਕਿ ਨਹੀਂ ਯਾਰ, ਇਹਨਾਂ ਦਾ ਯਾਰ ਦਾਨ ਬੜੇ ਭਰੋਸੇ ਨਾਲ ਆਇਆ, ਅਸੀਂ ਪੰਜ ਸੌ ਰੁਪਏ ਵੀ ਖਰਾਬ ਨਾ ਕਰਾਈਏ। ਉਹ ਪੈਸੇ ਜੋੜਨ ਬਾਈ, ਇੱਕ ਇੱਕ ਰੁਪਿਆ ਡਾਲਰ ਜੋੜਨ, ਜਿਸ ਦਿਨ ਇੰਡੀਆ ਆਣ ਪੈਸੇ ਲੈ ਕੇ ਆਣ, ਉਹ ਸਭ ਤੋਂ ਪਹਿਲਾਂ ਆਪਣਾ ਪਿੰਡ ਫੜਨ। ਅਰੇ ਨਹੀਂ ਨਹੀਂ ਨਹੀਂ, ਕਿੱਥੋਂ ਆਏ ਤੁਸੀਂ?
ਚੱਲ ਜਾਣਾ। ਅਸੀਂ ਬਰਨਾਲੇ ਤੋਂ ਆਏ ਹਾਂ ਜੀ, ਹਨਾ, ਤੇ ਅਸੀਂ ਵੈਸੇ ਕੈਨੇਡਾ ਤੋਂ ਆਏ ਹੋਏ ਹਾਂ।
ਅੱਛਾ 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 ਅੱਛਾ, ਓਕੇ,
ਇਹ ਮੇਰੇ ਬੱਚੇ ਤੁਹਾਡੇ ਬਹੁਤ ਫੈਨ ਆ, ਹਨਾ, ਤੇ ਵੀਡੀਓ ਦੇਖਦੇ ਸੀ ਤੁਹਾਡੀਆਂ।
ਵਾਹ ਜੀ ਵਾਹ, thank you. ਕੀ ਨਾਮ ਤੁਹਾਡਾ?
ਕੈਵਿਨ।
ਕੈਬਿਨ।
ਹਾਂਜੀ।
ਪੰਜਾਬੀ ਚ ਬੋਲ ਕੇ ਦਿਖਾਓ ਥੋੜ੍ਹਾ ਜਿਹਾ। ਕਿਵੇਂ, ਕੀ ਹਾਲ ਚਾਲ, ਕਿਹੜੀ ਜਗ੍ਹਾ ਤੇ ਆਏ ਹੋ ਤੁਸੀਂ?
ਯਾਰ, ਠੀਕ।
ਕੋਈ ਦੱਸੋ ਇਸ ਜਗ੍ਹਾ ਬਾਰੇ। ਕੌਣ ਆ ਮੈਂ ਇਸ ਜ ਅਨਮੋਲ, ਚਲੋ ਇਹ ਨਾਮ ਠੀਕ ਹੈ।
Anmol Kwatra.
ਇਸ ਜਗ੍ਹਾ ਦਾ ਕੀ ਨਾਮ ਹੈ?
ਤੂੰ ਵੀ ਆ ਮੋਰੇ ਪੁੱਤ, ਆਜੋ ਕਰੋ, ਦੱਸੋ ਕੀ ਕਰਦੇ ਆਪਾਂ ਇੱਥੇ?
ਕੀ ਹੋ ਰਿਹਾ ਪੁੱਤਰ ਇੱਥੇ, ਦੱਸੋ ਕੁਛ, ਚੈੱਕ ਤਾਂ ਕਰੀਏ, ਸੱਚੀ ਜਾਣਦੇ ਹੋ ਕਿ ਐਵੇਂ?
ਪੰਜਾਬੀ ਚ ਦੱਸਿਓ ਕੀ ਕਰਦੇ ਇੱਧਰ ਆ ਕੇ।
ਪੰਜਾਬੀ ਚ ਦੱਸੋ, ਕੋਈ ਨਹੀਂ ਸ਼ਰਮਾਓ ਨਾ।
ਆਪਾਂ ਕੀ ਵੀਡੀਓ ਦੇਖਦੇ ਹੁੰਦੇ ਡੈਡੀ ਨਾਲ, ਕੀ ਵੀਡੀਓ ਦੇਖਦੇ?
ਉਹ
Be be cool, it's okay, ਕੋਈ ਪੇਪਰ ਨਹੀਂ ਚੱਲ ਰਹੇ ਇਹ, ਕੁਝ ਕੁਝ ਗਲਤ ਵੀ
ਹਾਂਜੀ, ਥੋੜੇ, ਹਾਂ ਹਾਂਜੀ ਹਾਂ, ਵੈਸੇ ਹੀ ਪੁੱਛ ਰਿਹਾ ਵੀਰਾ ਵੀ ਕੀ ਕਰਦੇ ਆ।
ਤੁਸੀਂ ਤੁਸੀਂ ਹੈਲਪ ਕਰਦੇ ਹੋ ਇਹ ਸਾਰੇ।
ਬੋਲ ਦੂੰਗਾ ਤਾਂ ਕੋਈ ਚੱਕਰ ਨਹੀਂ। ਅੱਛਾ, ਇਹ ਕਿੰਨੇ ਸਿਖਾਈਆਂ ਚੀਜ਼ਾਂ, ਕੀ ਇੱਥੇ ਹੈਲਪ ਹੁੰਦੀ ਹੈ? ਵੀਡੀਓ ਦੇਖਣ ਕਿੰਨੇ ਲਾਇਆ?
ਮੈਂ ਮੈਂ ਡੈਡੀ ਨਾਲ ਦੇਖਦਾ ਹੁੰਦਾ ਫੋਨ ਜਦੋਂ ਪੈਣਾ ਆ, ਫਿਰ ਮੈਂ ਦੇਖ ਲੈਣਾ ਉਹਦੇ ਨਾਲ।
ਅੱਛਾ, ਆਜੋ ਤੁਹਾਨੂੰ ਫਿਰ ਦੱਸ ਦੱਸਾਂ ਇਸ ਜਗ੍ਹਾ ਬਾਰੇ ਕੋਈ ਦੱਸਾਂ ਥੋੜ੍ਹਾ ਜਿਹਾ। ਜਿਵੇਂ ਹੁਣ ਦੇਖੋ, ਤੁਸੀਂ ਸਕੂਲ ਪੜ੍ਹਦੇ ਹੋ, ਤੇ ਮੈਂ ਦੇਖੋ ਹੁਣ ਛੋਟੀ ਜਿਹੀ ਬੱਚੀ ਹੈ, ਇਹ ਸਕੂਲ ਨਹੀਂ ਜਾਂਦੀ ਕਿਉਂਕਿ ਇਹਦੇ ਕੋਲ ਪੈਸੇ ਨਹੀਂ ਹੈ।
ਹਾਂਜੀ।
ਤਾਂ ਉਵੇਂ ਹੀ ਇਹ ਸਾਰੇ ਪੇਸ਼ੈਂਟ ਨੇ ਜਿਹੜੇ ਅਲੱਗ-ਅਲੱਗ ਪ੍ਰੋਬਲਮਸ ਨਾਲ ਆਪਣੀ, ਕਿਸੇ ਦੇ ਬੱਚੇ ਦਾ ਇਲਾਜ ਹੋਣਾ, ਜਿਵੇਂ ਹੁਣ ਆਹ ਬੱਚੀ ਸਕੂਲ ਹੀ ਨਹੀਂ ਜਾ ਪਾਉਂਦੀ ਕਿਉਂਕਿ ਇਹਨਾਂ ਦੇ ਘਰੇ ਇਹਨਾਂ ਕੋਲ ਪੈਸੇ ਹੈ ਨਹੀਂ। ਤਾਂ ਇਹਨਾਂ ਦੀ ਦਾਦੀ ਹੈ, ਇਹ ਹੁਣੇ ਕੁਰਸੀ ਤੋਂ ਡਿੱਗ ਵੀ ਗਏ ਸੀਗੇ, ਇਹਨਾਂ ਕੋਲ ਵੀ ਆਪਣੀ ਦਵਾਈ ਲੈਣ ਜੋਗੇ ਪੈਸੇ ਹੈ ਨਹੀਂ। ਇਹ ਇਹਨਾਂ ਦੇ ਨੇਬਰ ਨੇ ਜਿਹੜੇ ਇਹਨਾਂ ਨੂੰ ਇੱਥੇ ਲੈ ਕੇ ਆਏ ਨੇ ਕਿ ਚਲੋ ਅਸੀਂ ਤੁਹਾਨੂੰ ਦਵਾਈ ਲੈ ਕੇ ਦਿੰਦੇ ਹਾਂ। ਤਾਂ ਇੱਥੇ ਸਾਰੇ ਉਹ ਲੋਕ ਆਉਂਦੇ ਨੇ ਜਿਨ੍ਹਾਂ ਕੋਲ ਆਪਣੀ ਮੈਡੀਸਨਸ ਲਈ ਪੈਸੇ ਨਹੀਂ ਆ, ਆਪਣੇ ਇਲਾਜ ਕਰਾਉਣ ਲਈ ਪੈਸੇ ਨਹੀਂ ਆ। ਤਾਂ ਤੁਹਾਡੇ ਜਿੱਦਾਂ ਹੁਣ ਅੱਜ ਤੁਸੀਂ ਆਏ ਹੋ, ਇੱਦਾਂ ਹੀ ਸਾਡੇ ਕੋਲ ਤੁਹਾਡੇ ਵਰਗੇ ਹੋਰ ਛੋਟੇ ਭੈਣ ਭਰਾ ਆਉਂਦੇ ਨੇ ਜਿਨ੍ਹਾਂ ਨੂੰ ਰੱਬ ਨੇ ਬਹੁਤ ਦਿੱਤਾ ਹੈ, ਜਿਹੜੇ ਮਿਹਨਤ ਕਰਦੇ ਨੇ।
ਫਿਰ ਤੁਸੀਂ ਦੇ ਦਿੰਦੇ ਹੋ ਫ੍ਰੀ?
ਫਿਰ ਉਹ ਆਪਣੀ ਕਮਾਈ ਦੇ ਵਿੱਚੋਂ ਦਸ ਪਰਸੈਂਟ, ਦਸਵਾਂ ਹਿੱਸਾ, ਜਿਵੇਂ ਸਪੋਜ਼ ਫੋਰ ਐਗਜ਼ਾਮਪਲ ਤੁਹਾਡੇ ਪਾਪਾ ਇੱਕ ਮਹੀਨੇ 'ਚ ਸੌ ਡਾਲਰ ਕਮਾਉਂਦੇ ਆ, ਉਹ ਦਸ ਡਾਲਰ ਕੱਢਦੇ ਆ ਟੂ ਹੈਲਪ ਪੀਪਲ। ਤਾਂ ਇੱਦਾਂ ਹੀ ਫਿਰ ਸਾਰੇ ਜਿੰਨੇ ਵੀ ਬੱਚੇ ਵੱਡੇ ਸਾਡੇ ਨਾਲ ਜੁੜੇ ਨੇ, ਉਹ ਸਾਰੇ ਕੱਢਦੇ ਨੇ, ਫਿਰ ਉਹ ਇੱਥੇ ਆਉਂਦੇ ਨੇ, ਫਿਰ ਉਹਨਾਂ ਉਹ ਇਹਨਾਂ ਦੀ ਹੈਲਪ ਕਰਦੇ ਨੇ, ਇਹਨਾਂ ਨੂੰ ਮੈਡੀਸਨਸ ਲੈ ਕੇ ਦਿੰਦੇ ਨੇ, ਇਹਨਾਂ ਨੂੰ ਇਲਾਜ ਕਰਾਉਂਦੇ ਨੇ। ਤਾਂ ਇੱਦਾਂ ਹੀ ਤੁਹਾਡੇ ਅੱਜ ਪਾਪਾ ਆਏ ਨੇ ਇੱਥੇ ਇਹਨਾਂ ਪੇਸ਼ੈਂਟਸ ਦੀ ਹੈਲਪ ਕਰਨ। So thank you for such a wonderful family ਕਿ ਤੁਸੀਂ ਐਸੇ ਪਰਿਵਾਰ 'ਚ ਜਨਮ ਲਿੱਤਾ। ਤੁਹਾਡੇ ਪਾਪਾ ਜਿਹੜੇ ਉਹ ਪਹਿਲਾਂ ਹੀ ਉਹਨਾਂ ਦੀ ਹੈਲਪਿੰਗ ਨੇਚਰ ਹੈ ਨਾ, ਕਿਉਂਕਿ ਕਿਸੇ ਦੀ ਮਦਦ ਕਰਨੀ ਬਹੁਤ ਵੱਡਾ ਦਿਲ ਚਾਹੀਦਾ। ਤੁਸੀਂ ਬਿਮਾਰ ਹੁੰਦੇ ਹੋ ਘਰੇ, ਪਾਪਾ ਫਟਾਫਟ ਦਵਾਈ ਲਿਆ ਦਿੰਦੇ ਆ, ਪਰ ਕਿਸੇ ਹੋਰ ਦੇ ਜਵਾਕਾਂ ਲਈ ਦਵਾਈ ਲਿਆਣੀ ਇਹ ਬਹੁਤ ਵੱਡੀ ਗੱਲ। ਜਿੱਦਾਂ ਹੁਣ ਤੁਸੀਂ ਵੀ, ਕਿੰਨੀ ਏਜ ਤੁਹਾਡੀ?
ਦਸ।
ਦਸ ਸਾਲ। ਇਹਨਾਂ ਦੀ ਉਮਰ ਕਿੰਨੀ ਬੱਚੀ ਦੀ? ਦਸ ਸਾਲ। ਹੁਣ ਦੇਖੋ ਤੁਸੀਂ ਸੇਮ ਏਜ ਦੇ ਹੋ, ਪਰ ਇਹ ਸਕੂਲ ਨਹੀਂ ਜਾ ਪਾ ਰਹੇ ਕਿਉਂਕਿ ਇਹਨਾਂ ਦੇ ਪਾਪਾ ਕੰਮ ਨਹੀਂ ਕਰਦੇ ਤੇ ਘਰ 'ਚ ਗਰੀਬੀ ਬਹੁਤ ਜ਼ਿਆਦਾ, ਤੇ ਉਹਨਾਂ ਕੋਲ ਪੜ੍ਹਾਈ ਲਈ ਪੈਸੇ ਨਹੀਂ ਹੈ। ਤਾਂ ਹੁਣ ਤੁਸੀਂ ਆਏ ਹੋ, ਹੁਣ ਇਹਨਾਂ ਨੂੰ ਸਕੂਲ ਵੀ ਪਾਵਾਂਗੇ ਅਸੀਂ, ਇਹਨਾਂ ਦੀ ਦਾਦੀ ਨੂੰ ਦਵਾਈ ਵੀ ਲੈ ਕੇ ਦੇਵਾਂਗੇ, ਇਲਾਜ ਵੀ ਕਰਾਵਾਂਗੇ। ਤਾਂ ਇੱਦਾਂ ਫਿਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਸਮਾਜ ਦੇ ਨੀਡੀ ਲੋਕ ਨੇ ਤੇ ਜਿਹੜੇ ਹੈਲਪ ਕਰਨ ਵਾਲੇ ਨੇ ਤੁਹਾਡੇ ਵਰਗੇ, ਇਹਨਾਂ ਨੂੰ ਆਪਸ 'ਚ ਮਿਲਵਾ ਸਕੀਏ ਤੇ ਮਿਲ ਕੇ ਇਹਨਾਂ ਦੀ ਥੋੜ੍ਹੀ ਥੋੜ੍ਹੀ ਹੈਲਪ ਕਰ ਸਕੀਏ। So thank you for coming here, ਚੰਗਾ ਲੱਗਿਆ ਤੁਹਾਨੂੰ ਮਿਲ ਕੇ।
ਬਹੁਤ ਵੱਡਾ ਤੁਹਾਡਾ ਯੋਗਦਾਨ ਹੈ ਜੀ, ਅਸੀਂ ਬਹੁਤ ਦੇਰ ਤੋਂ ਤੁਹਾਨੂੰ ਦੇਖ ਰਹੇ ਹਾਂ, ਹਨਾ,
ਨਹੀਂ ਨਹੀਂ ਬਾਈ, thank you.
Actually ਸਾਡੀ ਕੱਲ੍ਹ ਨੂੰ ਵਾਪਸੀ ਹੈਗੀ, ਅਸੀਂ
ਤੇ ਉਹ
ਅੱਛਾ
ਅੱਜ
ਅਸੀਂ ਦੇਖ ਲਓ ਵੀ ਸਵੇਰ ਦੇ ਤੁਰੇ ਹੋਏ ਆ।
ਵਾਹਿਗੁਰੂ।
ਪਹਿਲਾਂ ਅਸੀਂ ਆਪਣੇ ਦੂਸਰੀ ਜਗ੍ਹਾ ਤੇ ਵੀਰ ਕੋਲ ਜਾ ਕੇ ਆਏ ਆ, ਆਪਣੇ ਮਤਲਬ ਗੁਰਪ੍ਰੀਤ ਬਾਈ ਕੋਲ ਵੀ, ਹਨਾ, ਉਹ ਪਰ ਮਿਲੇ ਨਹੀਂ, ਉਹ ਅੱਜ ਤਰਨ ਤਾਰਨ ਗਏ ਹੋਏ ਸੀਗੇ ਤੇ ਸਾਨੂੰ ਬਹੁਤ ਸੀਗਾ ਕਿ ਤੁਹਾਨੂੰ ਮਿਲੀਏ ਤੇ ਤੁਹਾਡੇ ਦਰਸ਼ਨ ਹੀ ਹੋਏ ਸਾਡੇ, ਹਨਾ।
ਜੀ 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 ਗੁਰਪ੍ਰੀਤ ਬਾਈ ਕੋਲ। ਜੀ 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 ਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਅਰੇ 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 ਉਹ ਮਾਲਕ ਵਾਹਿਗੁਰੂ।
ਇਹ ਤੀਰਥ, ਜਿਵੇਂ ਤੁਸੀਂ ਕਹਿੰਦੇ ਨੇ, ਇਹ ਤੀਰਥ ਆ, ਹਨਾ, ਤੇ ਬਹੁਤ ਵਧੀਆ ਲੱਗਿਆ ਇਹ ਤੀਰਥ ਤੇ ਆ ਕੇ, ਹਨਾ।
ਨਹੀਂ ਨਹੀਂ ਨਹੀਂ, ਬਿਲਕੁਲ ਇਹ ਤੀਰਥ ਹੈ ਜੀ, ਅਸੀਂ ਤਾਂ ਤੁਹਾਡੇ ਵਰਗੇ ਭਰਾ ਹੀ ਹਾਂ।
ਹਾਂਜੀ
ਚਲੋ ਰਲ ਮਿਲ ਕੇ ਸਮਾਜ 'ਚ ਕੋਈ ਕਿਸੇ ਦੀ ਮਦਦ ਕਰੇ, ਕੋਈ ਕਿਸੇ, ਅਸੀਂ ਆਪਣਾ ਰੋਲ ਨਿਭਾ ਰਹੇ ਹਾਂ, ਤੁਸੀਂ ਆਪਣਾ ਨਿਭਾ ਰਹੇ ਹੋ, ਆਪਣਾ ਨਿਭਾ ਰਹੇ ਨੇ, ਪਰ ਇਹ ਹੈ ਕਿ ਚਲੋ ਸਾਡਾ ਫਰਜ਼ ਹੈ।
ਜੀ ਜੀ ਹਾਂਜੀ ਹਾਂਜੀ। ਪਰ ਤੁਸੀਂ ਇੱਕ ਜਰੀਆ ਨਾ, ਨਹੀਂ ਅਸੀਂ ਸਿੱਧੇ ਕਿ ਲੋਕਾਂ ਨੂੰ ਇੰਨਾ ਮਿਲ ਨਹੀਂ ਸਕਦੇ, ਲੱਭ ਨਹੀਂ ਸਕਦੇ, ਪਰ ਹਨਾ ਤੁਹਾਡਾ, ਹਾਂਜੀ ਹਾਂਜੀ, ਤੁਸੀਂ ਆਪਦਾ ਇੰਨਾ ਟਾਈਮ ਦੇ ਰਹੇ ਹੋ ਜਿਹੜਾ, ਹਨਾ, ਅੱਜ ਦੇ ਟਾਈਮ ਵਿੱਚ ਯਾਰ ਇੰਨੀ ਮਤਲਬ ਸਾਰੇ ਭੱਜ ਦੌੜ, ਸਾਨੂੰ ਯਾਰ ਮਹੀਨਾ ਹੋ ਗਿਆ ਇਹਨੂੰ, ਸਾਨੂੰ ਪਹਿਲਾਂ ਨੂੰ ਪੁੱਛ ਲਓ ਬੱਚਿਆਂ ਨੂੰ ਲੈ ਕੇ ਅੰਮ੍ਰਿਤਸਰ, ਕਦੇ ਕਿਤੇ ਕਦੇ ਕਿਤੇ, ਹਨਾ, ਵੀ ਆਹ ਜਗ੍ਹਾ ਤੇ ਹੁਣ ਆਹ ਤੀਰਥ ਅਸਲੀ ਹੈ ਜਿੱਥੇ ਅਸੀਂ ਆਉਣਾ ਚਾਹੁੰਦੇ ਸੀਗੇ।
ਨਹੀਂ ਨਹੀਂ ਨਹੀਂ, ਮਹਾਰਾਜ ਦੀ ਕਿਰਪਾ ਜੀ, ਦੇਖੋ ਉਹਦੇ ਰੰਗ ਨੇ, ਉਹਨੇ ਹਰ ਕਿਸੇ ਨੂੰ ਆਪਣੀ ਆਪਣੀ। ਨਹੀਂ ਨਹੀਂ ਨਹੀਂ, ਸ਼ੁਕਰੀਆ ਜੀ। ਨਹੀਂ ਨਹੀਂ, ਹਾਂ ਹਾਂ, ਨਹੀਂ ਨਹੀਂ, ਸਭ ਕੁਝ ਜ਼ਰੂਰੀ ਹੈ। ਨਹੀਂ ਨਹੀਂ, ਦੇਖੋ ਘਰ ਗ੍ਰਸਤੀ ਵੀ ਜ਼ਰੂਰੀ ਹੈ, ਬੱਚੇ ਵੀ ਜ਼ਰੂਰੀ ਨੇ ਸਾਡੀ।
ਹਾਂਜੀ
ਚਲੋ ਹੁਣ ਮਹਾਰਾਜ ਨੇ ਸਾਡੀ ਵੀ ਲਾਈਫ ਦੀ ਨਾ ਉਹਨੇ ਸਿਚੁਏਸ਼ਨ ਹੀ ਇੱਦਾਂ ਦੀ ਬਣਾਤੀ ਕਿ ਅਸੀਂ ਰੋਜ਼ ਇੱਥੇ ਆ ਪਾਉਂਦੇ।
ਜੀ ਜੀ
ਜੇ ਉਹ ਚਾਹਵੇ ਉਹ ਸਾਨੂੰ ਇੱਕ ਦਿਨ 'ਚ ਘਰੇ ਬਿਠਾ ਲਵੇ।
ਜੀ।
ਇਹ ਸਾਡੀ ਟੀਮ ਹੈ, ਚਲੋ ਇੱਕ ਦੂਜੇ ਨੂੰ ਦੇਖ ਕੇ ਅਸੀਂ ਲੱਗੇ ਰਹਿੰਦੇ ਹਾਂ ਕਿ ਯਾਰ ਸਾਡੇ ਦੋ ਤਿੰਨ ਘੰਟੇ ਇੱਥੇ ਆਉਣ ਨਾਲ ਕਿਸੇ ਦਾ ਦੁੱਖ ਵੰਡਿਆ ਜਾਂਦਾ, ਸਾਡਾ ਕੀ ਜਾਂਦਾ।
ਪਰ ਦੇਖੋ ਤੁਹਾਨੂੰ ਕ- ਕੈਨੇਡਾ 'ਚ ਬੈਠੇ ਬੱਚੇ ਦੇਖਦੇ ਆ, ਤੁਹਾਨੂੰ ਫੋਲੋ ਕਰਦੇ ਆ ਤੁਹਾਨੂੰ।
ਇੰਨਾ ਇਹ ਫਿਊਚਰ ਨੇ, ਇਹ ਜੁੜ ਗਏ, ਸਮਝ ਲਓ ਤੁਹਾਡਾ ਜੋ ਪੈਰੈਂਟਿੰਗ ਸਫਲ ਹੋ ਗਈ, ਇਹਨਾਂ ਦੀ ਪੈਰੈਂਟਿੰਗ 'ਚ ਕੋਈ ਕਮੀ ਨਹੀਂ, ਕਿਉਂਕਿ ਤੁਸੀਂ ਇਹਨਾਂ ਨੂੰ ਮਦਦ ਕਰਨੀ ਸਿਖਾ ਰਹੇ ਹੋ।
ਹਾਂਜੀ ਹਾਂਜੀ ਜੀ ਜੀ
ਔਰ ਦੁਨੀਆ 'ਚ ਆਪਾਂ ਹਮੇਸ਼ਾ ਸੋਚਦੇ ਨੇ ਕਿ ਸਾਡੇ ਵਰਗੀ ਕਿੰਨੀ ਦੁਨੀਆ, ਵਾਈ ਵੀ ਆਰ ਬਲੈਸਡ, ਅਸੀਂ ਉੱਧਰ ਕਿਉਂ ਬੈਠੇ ਹਾਂ, ਅਸੀਂ ਇੱਧਰ ਕਿਉਂ ਨਹੀਂ ਬੈਠੇ?
ਹਾਂਜੀ, ਸਹੀ ਗੱਲ ਹੈ,
ਇਹਦਾ ਜਵਾਬ ਕਿਸੇ ਕੋਲ ਨਹੀਂ। ਹਰ ਬੰਦਾ ਕਹਿੰਦਾ ਮੈਂ ਬਹੁਤ ਮਿਹਨਤੀ ਹਾਂ, ਸਾਡੇ ਤੋਂ ਜ਼ਿਆਦਾ ਮਿਹਨਤੀ ਰਿਕਸ਼ੇ ਵਾਲੇ ਨੇ, ਫਿਰ ਅਸੀਂ ਕਿਉਂ, ਸਾਡੇ ਘਰੇ ਤੰਦਰੁਸਤੀ ਕਿਉਂ?
ਸਹੀ ਗੱਲ ਹੈ,
ਇਹ ਤਾਂ ਸੋਚਣ ਵਾਲੀਆਂ ਗੱਲਾਂ ਨੇ, ਬਟ ਜੇ ਤੁਸੀਂ ਡੀਪਲੀ ਜਾ ਕੇ ਸੋਚੋਗੇ, we are blessed and we should be thankful of God. ਸਿਰਫ ਗੱਲਾਂ ਨਾਲ ਨਹੀਂ, ਦਸਵੰਦ ਕੱਢ ਕੇ ਕਿਸੇ ਦੀ ਮਦਦ ਕਰੋ, ਟਾਈਮ ਕੱਢੋ ਥੋੜ੍ਹਾ ਜਿਹਾ।
ਸਹੀ ਗੱਲ ਹੈ,
ਇਹ ਬੱਚਿਆਂ ਨੂੰ ਦੇਖੋ, ਤੁਸੀਂ ਟਾਈਮ ਕੱਢ ਕੇ ਵੀ ਆਏ ਹੋ, ਮਾਇਆ ਕੱਢ ਕੇ ਵੀ ਆਏ ਹੋ, ਦਿਲੋਂ ਵੀ ਆਏ ਹੋ। ਤਨ ਮਨ ਧਨ ਤਿੰਨਾਂ ਤਰ੍ਹਾਂ ਦੀ ਗੁਰੂ ਸਾਹਿਬ ਨੇ ਸੇਵਾ ਕਹੀ ਹੈ, ਤਿੰਨਾਂ ਤਰ੍ਹਾਂ ਦੀ ਇੱਥੇ ਲੱਗ ਰਹੀ ਹੈ। ਬੜਾ ਸੌਖਾ ਸਾਡੇ ਲਈ ਘਰ 'ਚ ਬਹਿ ਕੇ ਆਨਲਾਈਨ ਡੋਨੇਸ਼ਨ ਲੈਣਾ, ਪਰ ਤੁਸੀਂ ਫਿਰ ਇੱਥੇ ਆ ਕੇ ਫੀਲ ਨਹੀਂ ਕਰੋਗੇ।
ਹਾਂਜੀ, ਫੀਲ ਨਹੀਂ ਕਰ ਸਕਦੇ, ਸਹੀ ਗੱਲ ਹੈ ਜੀ।
ਘਰ ਬੈਠੇ ਮੈਂ ਤੁਹਾਡੇ ਕੋਲ ਟ੍ਰਾਂਜੈਕਸ਼ਨ ਲੈ ਲਾਂ, ਤੁਸੀਂ ਫੀਲ ਨਹੀਂ ਕਰ ਸਕਦੇ।
ਜਿਹੜੀਆਂ ਆਨਲਾਈਨ ਡੋਨੇਸ਼ਨਾਂ ਜਾਂ, ਸਹੀ ਗੱਲ ਹੈ ਜੀ, ਉਹ ਤੇ ਕਿਤੇ ਨਾ ਕਿਤੇ ਤੁਹਾਡੇ ਮਨ ਦੇ ਵਿੱਚ ਉਹ ਡਾਊਟ ਵੀ ਰਹਿੰਦਾ, ਤੁਸੀਂ ਮਤਲਬ ਵੀ ਡੋਨੇਸ਼ਨ ਕਰਕੇ ਵੀ ਤੁਸੀਂ ਹੁੰਦਾ ਵੀ ਯਾਰ ਪਤਾ ਨਹੀਂ ਉਹ ਸਹੀ ਜਗ੍ਹਾ ਤੇ ਪਹੁੰਚੇ ਹੋਣੇ ਜਾਂ ਨਹੀਂ ਪਹੁੰਚੇ ਹੋਣੇ ਨਾ।
Hundred percent,
ਜਿਹੜਾ ਤੁਹਾਡਾ ਇਹ ਤੁਸੀਂ ਮਾਇਆ ਨੂੰ ਟੱਚ ਵੀ ਨਹੀਂ ਕਰਦੇ ਕਿ ਤੁਸੀਂ ਡਾਇਰੈਕਟਲੀ ਬੰਦਿਆਂ ਨੂੰ ਮਿਲਾਉਂਦੇ ਆ, ਤੇ ਅੱਜ ਅਸੀਂ ਇਹਨਾਂ ਨੂੰ ਦੇਖ ਕੇ, ਬੱਚੇ ਦੇਖ ਕੇ ਫੀਲ ਕਰ ਸਕਦੇ ਹਾਂ, ਹਨਾ।
hundred percent, hundred percent. ਵਧੀਆ ਨਾ ਭਾਜੀ, ਦੇਖੋ ਸਾਡੀ ਇੱਕ ਲੋਕੇਸ਼ਨ ਹੈ ਭਾਜੀ, ਹੁਣ ਇੱਥੇ ਇਕੱਲੇ ਇਕੱਲੇ ਮਰੀਜ਼ ਨੂੰ ਜੇ ਅਸੀਂ ਦਸ ਦਸ ਮਿੰਟ ਵੀ ਲਾਈਏ, ਉਹਦਾ ਦੁੱਖ ਤਾਂ ਸੁਣੋ ਬਹਿ ਕੇ।
ਹਾਂਜੀ ਜੀ
ਕਦੀ ਸ਼ਾਮ ਨੂੰ ਦੋ ਘੰਟੇ ਕੱਢ ਕੇ ਇੱਥੇ ਬੈਠੋ, ਤੁਹਾਨੂੰ ਪਤਾ ਲੱਗੂਗਾ ਕਿ ਪੰਜ ਪੰਜ ਸੌ ਰੁਪਏ ਨੂੰ ਵੀ ਲੋਕ ਤਰਸ ਰਹੇ ਨੇ। ਪੰਜ ਸੌ ਰੁਪਇਆ ਕੈਨੇਡਾ ਤਾਂ ਤੁਹਾਡਾ ਸੌ ਕੁ ਰੁਪਇਆ ਬਣ ਗਿਆ ਨਾ, ਇਹ ਸੌ ਰੁਪਏ ਨੂੰ ਵੀ ਲੋਕ ਤਰਸਦੇ ਨੇ ਇੱਥੇ।
ਹਾਂਜੀ, ਤਰਸ ਰਹੇ ਜੀ, ਹਾਂਜੀ,
ਪਰ ਸਾਡੇ ਬੱਚਿਆਂ ਨੂੰ ਜੇ ਤੁਸੀਂ ਦਿਖਾਣਾ ਹੀ ਆ ਗੁੱਚੀ, ਲੂਈ ਵਿਤੌਨ, ਉਹਨਾਂ ਕਹਿਣਾ ਅੱਛਾ ਪਰਸ ਤਿੰਨ ਲੱਖ ਦਾ ਆਉਂਦਾ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਤਿੰਨ ਲੱਖ ਨਾਲ ਤੁਸੀਂ ਤੀਹ ਬੱਚਿਆਂ ਦੀ ਜਾਨ ਬਚਾ ਦੋਗੇ।
ਇਹ ਬੱਚੇ ਜਨਮ ਚੱਲ ਸਕਦੇ ਹਨ
ਉਹ ਚੀਜ਼ਾਂ ਮੈਂ ਨਹੀਂ ਕਹਿੰਦਾ ਤੁਸੀਂ ਬੱਚਿਆਂ ਨੂੰ ਨਾ ਦਿਖਾਓ, ਬਿਲਕੁਲ ਪੌਰਸ਼ ਲਾਈਫ ਦਿਖਾਓ, ਅਸੀਂ ਵੀ ਦੇਖਦੇ ਹਾਂ, ਪਰ ਨਾਲ ਨਾਲ ਥੋੜ੍ਹਾ ਜਿਹਾ ਇਹ ਵੀ ਦਿਖਾਓ ਕਿ ਬੱਚੇ ਸਾਲ 'ਚ ਇੱਕ ਦਿਨ ਜਾਂ ਮਹੀਨੇ 'ਚ ਇੱਕ ਦਿਨ ਆਪਾਂ ਇੱਥੇ ਵੀ ਜਾਣਾ, ਕਿ
ਜੀ।
ਨਹੀਂ, ਇਹ ਆਪਣੇ
ਆਪਾਂ ਉਹ ਲਾਈਫ ਇੰਜੋਏ ਕਰਦੇ।
ਬਾਈ ਜੀ ਅਸੀਂ ਆ ਤੁਹਾਡੀ ਗੱਲ ਹੈ ਨਾ ਕਿ ਅਸੀਂ ਬੱਚਿਆਂ ਨੂੰ ਇਹਨਾਂ ਨੂੰ ਸਿਖਾਇਆ ਕਿ ਐਵਰੀ ਬਰਥਡੇ ਦੇ ਉੱਤੇ, ਹਨਾ, ਇਹ ਜਾਂਦੇ ਆ ਸਾਡੇ ਫੂਡ ਬੈਂਕ ਆ, ਉੱਥੇ ਦੋਨੇ ਜਾ ਕੇ ਡੋਨੇਸ਼ਨ ਪਾਉਂਦੇ ਆ ਕਿ ਮੈਂ ਦੁਨੀਆ ਤੇ ਹੂੰ ਨਾ ਹੂੰ, ਹਨਾ, ਇਹਨਾਂ ਨੂੰ ਆਹ ਗੱਲ ਆਲ ਦਾ ਟਾਈਮ ਯਾਦ ਰਹੂ, ਜਦੋਂ ਬਰਥਡੇ ਆਊ, ਜਿੱਦਣ ਇਹ ਕੇਕ ਕੱਟਣਗੇ ਨਾ, ਕਿ ਮੇਰਾ ਪਾਪਾ ਸਾਤੋਂ ਆਹ ਕਰਾਉਂਦਾ ਹੁੰਦਾ ਸੀਗਾ, ਕਿ ਇਹ ਈਚ ਟਾਈਮ ਜਾਂਦੇ ਆ।
ਹਾਂ ਹਾਂ, ਸ਼ਾਬਾਸ਼, ਵਾਹ, ਉਸ ਤੋਂ ਵੀ ਜ਼ਿਆਦਾ ਹੁਣ ਕੀ ਕਰੋ, ਸਾਲ ਤੋਂ ਹੁਣ ਮਹੀਨੇ ਤੇ ਆ ਜਾਓ।
ਹਾਂਜੀ
ਜਿੰਨੀ ਪਾਕਟ ਮਨੀ ਪਾਪਾ ਕੋਲ ਮਿਲੇ ਜਾਂ ਪਾਪਾ ਤੁਹਾਨੂੰ ਖਰਚੇ ਲਈ ਜਿੰਨੇ ਵੀ ਪੈਸੇ ਦੇਣ, ਸਪੋਜ਼ ਅੱਜ ਤੁਸੀਂ ਕੱਪੜੇ ਲੈਣ ਗਏ, ਤੁਸੀਂ ਪੰਜ ਸੌ ਡਾਲਰ ਦੇ ਕੱਪੜੇ ਲਿੱਤੇ, ਉਹਦੇ ਚੋਂ ਪਾਪਾ ਨੂੰ ਕਹੋ ਪੰਜਾਹ ਡਾਲਰ ਸਾਨੂੰ ਹੋਰ ਦੇ ਦਿਓ, ਜਾਂ ਪੰਜ ਸੌ ਦੀ ਜਗ੍ਹਾ ਸਾਢੇ ਚਾਰ ਸੌ ਡਾਲਰ ਦੇ ਕੱਪੜੇ ਲੈਣੇ ਆ, ਕਿ ਅਸੀਂ ਪੰਜ ਸੌ ਡਾਲਰ ਦੇ ਨਹੀਂ ਲੈਣੇ ਪਾਪਾ, ਅਸੀਂ ਸਾਢੇ ਚਾਰ ਸੌ ਡਾਲਰਾਂ ਦੇ ਲਵਾਂਗੇ, ਪੰਜਾਹ ਡਾਲਰ ਵੀ ਸੇਵ ਕਰਾਂਗੇ।
ਹਾਂਜੀ
ਉਹ ਪੰਜਾਹ ਡਾਲਰ ਹਰ ਮਹੀਨੇ ਸੇਵ ਕਰੋਗੇ, ਤੁਹਾਡਾ ਹਜ਼ਾਰ ਡਾਲਰ ਬਣ ਜਾਣਾ।
ਸੇਵ ਕਰਕੇ ਆਉਂਗੇ।
ਉਹ ਹਜ਼ਾਰ ਡਾਲਰ ਇੱਥੇ ਸੱਤਰ ਹਜ਼ਾਰ ਬਣ ਜਾਣਾ,
ਨੈਕਸਟ ਟਾਈਮ ਆਉਣੇ ਆ, ਠੀਕ ਹੈ।
ਨੈਕਸਟ ਟਾਈਮ ਤੁਸੀਂ ਆਪੇ ਸੇਵਿੰਗ ਕਰਕੇ ਆਉਣੀ ਹੈ।
ਕਿਉਂਕਿ ਤੁਹਾਡੀ ਜਿਹੜੀ ਆਪਣੀ ਸੇਵਿੰਗ ਹੋਏਗੀ ਨਾ, ਉਹਦਾ ਕਰਮ ਤੁਹਾਨੂੰ ਮਿਲਣਾ। ਇਹ ਤੁਹਾਡੇ ਪਾਪਾ ਦੀ ਸੇਵਿੰਗ ਹੈ, ਇਹਦਾ ਕਰਮ ਪਾਪਾ ਨੂੰ ਮਿਲਣਾ। ਪਾਪਾ ਭਾਵੇਂ ਲੱਖ ਕਹਿ ਲੈਣ ਕਿ ਇਹ ਮੇਰੇ ਪਰਿਵਾਰ ਲਈ ਹੈ, ਪਰ ਨਹੀਂ, ਇੱਥੇ ਇਕੱਲੇ ਇਕੱਲੇ ਦੀ ਕੁਰਬਾਨੀ ਹੈ। ਇਕੱਲਾ ਇਕੱਲਾ ਦੁਨੀਆ 'ਚ ਆਇਆ, ਇਕੱਲੇ ਇਕੱਲੇ ਨੇ ਜਾਣਾ। ਇਹ ਪਰਿਵਾਰ ਸਿਰਫ ਦੁਨੀਆਦਾਰੀ ਲਈ ਹੈ, ਕਿਉਂਕਿ ਜਦੋਂ ਬੰਦਾ ਆਉਂਦਾ ਇਕੱਲਾ ਆਉਂਦਾ, ਜਾਂਦਾ ਇਕੱਲਾ ਜਾਂਦਾ, ਫਿਰ ਕਰਮ ਵੀ ਇਕੱਲੇ ਇਕੱਲੇ ਦੇ ਨੇ। ਤੁਸੀਂ ਆਪਣੇ ਆਪਣੀ ਮਿਹਨਤ ਚੋਂ ਪੈਸੇ ਜੋੜੋ, ਤੁਸੀਂ ਆਪਣੇ ਜੋੜੋ, ਇਹ ਆਪਣੇ ਜੋੜਨ, ਤੁਸੀਂ ਆਪਣੇ ਜੋੜੋ, ਤੁਸੀਂ ਆਪਣੇ ਜੋੜੋ, ਤੁਸੀਂ ਆਪਣੇ ਜੋੜੋ, ਥੋੜ੍ਹੇ ਥੋੜ੍ਹੇ ਜੋੜ ਕੇ ਪਾਕਟ ਮਨੀ ਚੋਂ ਦਸ ਪਰਸੈਂਟ ਕੱਢ ਲਓ।
ਜਿਹੜੀ ਪਾਕਟ ਮਨੀ ਮਿਲਦੀ ਆ ਉਹਦੇ ਵਿੱਚੋਂ ਤੁਸੀਂ ਹੂੰ
ਹੈਗੀ ਹੈ ਕਿ ਤੁਹਾਡੇ ਕੋਲ ਪਾਕਟ ਮਨੀ ਹੁਣ? ਕਿੱਥੇ ਹੈ ਬੱਚੇ?
ਹਾਂ, ਪਾਕਟ ਮਨੀ ਜੋੜ ਕੇ ਅਗਲੇ ਸਾਲ, ਨਹੀਂ ਨਹੀਂ ਅਗਲੇ ਸਾਲ, ਆਪਾਂ ਭਈਆ ਨੇ ਕਹਿਣਾ ਅੱਜ ਹੀ ਭਈਆ ਨੇ ਘੇਰ ਲਿਆ, ਅਗਲੇ ਸਾਲ ਜੋੜ ਕੇ ਇੱਥੇ ਸਾਡੇ ਕੋਲ ਆਉਣਾ ਤੇ ਟਾਈਮ ਕੱਢ ਕੇ ਆਉਣਾ।
ਹਾਂਜੀ
ਇਹ ਸੋਚਣਾ ਕਿ ਅਸੀਂ ਇੰਡੀਆ ਟੂਰ ਤੀਹ ਦਿਨ ਦਾ ਨਹੀਂ, ਇਕੱਤੀ ਦਿਨ ਦਾ ਲਾਵਾਂਗੇ, ਇੱਕ ਦਿਨ ਸੇਵਾ ਤੇ, ਕਿ ਤੁਹਾਡੇ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਆਪਣੇ ਗਲੀ ਗੁਆਂਢ 'ਚ ਅਨਾਉਂਸ ਕਰ ਦੇਣਾ ਕਿ ਅਸੀਂ ਆ ਗਏ, ਇਕੱਲੇ ਇਕੱਲੇ ਨੂੰ ਮਿਲਣਾ ਕਿ ਮੇਰੇ ਬਾਪੂ ਤੁਹਾਡੇ ਪਿੰਡ ਦੇ ਨੇ।
ਹਾਂਜੀ
ਤੁਹਾਡਾ ਜਨਮ ਤਾਂ ਕੈਨੇਡਾ ਹੋਇਆ ਹੋਣਾ, ਪਰ ਤੁਹਾਡੇ ਪਾਪਾ ਦਾ ਪੰਜਾਬ ਹੈ। ਤਾਂ ਤੁਸੀਂ ਇਕੱਲੇ ਇਕੱਲੇ ਘਰ 'ਚ ਜਾ ਕੇ ਕਿ ਮੇਰੇ ਪਾਪਾ ਇਸ ਪਿੰਡ ਤੋਂ ਨੇ, ਕਿ ਇਸ ਪਿੰਡ 'ਚ ਕਿਸੇ ਨੂੰ ਕੋਈ ਲੋੜ ਹੈ, ਕੋਈ ਬੱਚਾ ਪੜ੍ਹਨਾ ਚਾਹੁੰਦਾ ਤਾਂ ਸਾਨੂੰ ਦੱਸੋ। ਫਿਰ ਤੁਸੀਂ ਉਹਨਾਂ ਦੀ ਚੈੱਕ ਕਰਕੇ ਦਿਹਾੜੀ, ਕਿਉਂਕਿ ਟਾਈਮ ਹੋਊਗਾ ਤਾਂ ਹੀ ਚੈੱਕ ਕਰੋਗੇ, ਉਹਨਾਂ ਦੇ ਘਰ ਜਾਓ, ਚੈੱਕ ਕਰੋ, ਹਾਂ ਸਕੂਲ ਜਾਓ, ਪ੍ਰਿੰਸੀਪਲ ਨੂੰ ਰਿਕੁਐਸਟ ਕਰੋ ਕਿ ਇੰਨੀ ਫੀਸ ਹੈ ਜੀ ਘਟਾਓ ਥੋੜ੍ਹੀ, ਅਸੀਂ ਦੇਵਾਂਗੇ ਥੋੜ੍ਹੀ, ਤੁਸੀਂ ਲੈਸ ਕਰੋ। ਫਿਰ ਜੇ ਕੋਈ ਬਿਮਾਰ ਆ, ਫਿਰ ਹਸਪੀਟਲ ਜਾਓ ਉਹਨੂੰ ਮਿਲਣ ਕਿ ਕੋਈ ਗੱਲ ਨਹੀਂ, ਤੇਰੇ ਪੁੱਤ ਨੂੰ ਦਵਾਈ ਅਸੀਂ ਲੈ ਦਿੰਦੇ। This is the real ਸੇਵਾ। ਆਨਲਾਈਨ ਟ੍ਰਾਂਜੈਕਸ਼ਨਾਂ ਤਾਂ ਮਨ ਦੀ ਤਸੱਲੀ ਹੈ, ਤਾਂ ਜਿੰਨੀ ਮਰਜ਼ੀ ਕਰੀ ਜਾਓ, ਪਰ ਸਮਾਂ ਕੱਢ ਕੇ ਦਿਹਾੜੀ 'ਚ ਦੋ, ਮੈਨੂੰ ਲੱਗਦਾ ਹਰ ਐਨ ਆਰ ਆਈ ਨੂੰ ਦੋ ਤਿੰਨ ਦਿਨ ਕੱਢ ਕੇ ਆਉਣਾ ਚਾਹੀਦਾ ਆਪਣੇ ਪੰਜਾਬ ਲਈ,
ਸਹੀ ਗੱਲ ਹੈ, ਹੋਰ ਸਹੀ ਗੱਲ ਨਹੀਂ ਵੀਰੇ, ਅਸੀਂ ਟਰਾਈ ਸਾਰੇ ਹੀ ਕਰਦੇ ਆ
ਕਿਉਂਕਿ ਨਾ N R I soft target ਹੈ ਬਾਈ ਡੋਨੇਸ਼ਨ ਲਈ, ਸਮਝੋ।
ਜੀ।
ਸਭ ਤੋਂ ਜ਼ਿਆਦਾ ਦਰਦ ਪੰਜਾਬ ਲਈ ਐਨ ਆਰ ਆਈਆਂ ਨੂੰ, ਤੇ ਸਭ ਤੋਂ ਜ਼ਿਆਦਾ ਐਨ ਜੀ ਓ ਵਾਲੇ ਜਿਹੜੇ ਚੋਰ ਬੈਠੇ ਨੇ ਉਹਨਾਂ ਦੇ soft target N R I ਹੈ।
ਐਨ ਆਰ I ਹੈ, ਸਹੀ ਗੱਲ।
ਤੁਹਾਨੂੰ ਉੱਥੇ ਬਿਠਾ ਕੇ ਐਨ ਆਰ ਆਈ, ਤੁਸੀਂ ਹੁਣ ਕੈਨੇਡਾ ਬੈਠੇ ਹੋ
ਕਿਉਂਕਿ ਯਾਰ ਕੋਈ ਬੰਦਾ ਨਾ ਦੂਰ ਬੈਠਾ ਆਪਦੀ ਦੇਸ਼ ਲਈ ਇੰਨਾ ਇਮੋਸ਼ਨਲ ਆ ਨਾ ਸਾਰੇ, ਤੇ ਇਮੋਸ਼ਨਲ ਬੰਦੇ ਨੂੰ ਤੈਨੂੰ ਪਤਾ ਵੀ ਛੇਤੀ।
ਭਾਜੀ, ਇਹਦਾ ਦੇਖੋ ਮੈਂ ਜਿੰਨਾ ਮਰਜ਼ੀ ਦੁੱਧ ਦਾ ਧੁਲਿਆ ਬਣ ਜਾ, ਪਰ ਤੁਹਾਡੇ ਮਨ 'ਚ ਨਾ ਹਮੇਸ਼ਾ ਆਊਗਾ ਕਿ ਯਾਰ ਜਿਹਦੇ ਅਕਾਊਂਟ 'ਚ ਪੈਸੇ ਪਾਵਾਂਗੇ ਪਤਾ ਨਹੀਂ ਖਾ ਹੀ ਨਾ ਜਾਵੇ, ਕੱਪੜੇ ਕਿੰਨੇ ਵਧੀਆ। ਇਹ ਹਿਊਮਨ ਨੇਚਰ ਹੈ,
ਉਹ ਤੁਹਾਡੀ ਵਾਲੀ ਗੱਲ ਅਸੀਂ ਹਮੇਸ਼ਾ ਅੱਜ ਵੀ ਬਾਈ ਨਾਲ ਅਸੀਂ ਗੱਲਾਂ ਕਰਦੇ ਹੁੰਦੇ ਸੀ ਹਨਾ, ਉਹ ਕਹਿੰਦੇ ਨਾ ਵੀ ਮਤਲਬ ਤੁਸੀਂ ਜਿੰਨਾ ਮਰਜ਼ੀ ਚੰਗਾ ਕਰਮ ਕਰ ਰਹੇ ਹੋ, ਪਰ ਫਿਰ ਵੀ ਲੋਕ ਤੁਹਾਡੀ ਲੁੱਕ, ਤੁਹਾਡੀ ਗੈਟਅਪ ਦੇਖ ਕੇ ਕਿ ਯਾਰ ਉਹ ਕੱਪੜੇ ਮਹਿੰਗੇ ਪਾਉਂਦਾ, ਬ੍ਰਾਂਡਡ ਪਾਉਂਦਾ ਹਨਾ, ਉਹ ਚੀਜ਼ਾਂ ਉਹ ਬਦਲ ਨਹੀਂ ਸਕਦੇ।
ਉਹ ਹਿਊਮਨ ਉਹ ਨਾ ਹਿਊਮਨ ਨੇਚਰ ਹੈ ਭਾਜੀ। ਉਹ ਨਹੀਂ ਨਹੀਂ ਉਹ ਬਦਲਣੀ ਨਹੀਂ, ਉਹ ਉਹ ਕਦੀ ਖਤਮ ਨਹੀਂ ਹੋਣੀ।
ਹਾਂਜੀ,
ਤੁਸੀਂ ਦੇਖੋ ਉਹ ਖਤਮ ਨਹੀਂ ਹੋਣੀ, ਨਾ ਮੈਂ ਉਹ ਖਤਮ ਕਰਨਾ ਚਾਹੁੰਦਾ
ਪਰ ਇਹਦੇ ਵਿੱਚ ਇੱਕ ਚੀਜ਼ ਮਤਲਬ ਪੋਜ਼ੀਟਿਵ ਪੁਆਇੰਟ ਇਹ ਵੀ ਆ, ਉਹ ਕਹਿੰਦਾ ਨਾ ਵੀ ਜਦੋਂ ਹਾਥੀ ਚੱਲਦਾ, ਉਹ ਜਿਵੇਂ ਆਪਣੇ ਇੱਕ ਕਹਾਵਤ ਆ ਵੀ ਉਹ ਲੋਕਾਂ ਨੇ ਕਹਿਣਾ ਹੀ ਕਹਿਣਾ, ਨੈਗੇਟਿਵਿਟੀ ਤਾਂ ਆਉਣੀ ਹੀ ਆਉਣੀ ਆ।
ਹੰਡਰਡ ਪਰਸੈਂਟ ਭਾਜੀ। ਸਾਡੇ
ਕੀ ਬੈਟਰ ਚੀਜ਼ ਆ, ਜਿਵੇਂ ਤੁਸੀਂ ਕਹਿੰਦੇ ਨੇ ਕਿ ਪਹਿਲਾਂ ਕੱਲ ਜਿਵੇਂ ਤੁਸੀਂ ਤੁਹਾਡੇ ਵਾਲੀ ਲੈਂਗੁਏਜ ਕੀ ਕਲਪਦਾ ਸੀ ਮੈਂ ਯਾਰ ਵੀ ਉਹ ਮੈਂ ਛੱਡ ਦਿੱਤਾ ਹੁਣ, ਕਿ ਉਹ ਲੋਕ ਉਹਨਾਂ ਨੇ ਲੋਕਾਂ ਨੇ ਕਹੀ ਜਾਣਾ ਯਾਰ ਨਾ।
ਨਹੀਂ ਨਹੀਂ ਲੋੜ ਨਹੀਂ। ਮੈਨੂੰ ਲੱਗਦਾ ਭਾਜੀ ਦੇਖੋ ਆ ਗੁਰਦੁਆਰਾ ਅਕਾਲ ਪੁਰਖ ਆ ਨਾ, ਗੁਰੂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਭ ਕੁਝ ਮੰਨਦੇ ਹਾਂ।
ਹਾਂਜੀ
ਜੇ ਇਹਨਾਂ ਦੇ ਹੰਝੂ, ਇਹਨਾਂ ਦੇ ਦੁੱਖ ਮੈਨੂੰ ਨਜ਼ਰ ਆ ਰਹੇ ਨੇ, ਤੁਹਾਨੂੰ ਨਜ਼ਰ ਨਹੀਂ ਆ ਰਹੇ?
ਸਹੀ ਗੱਲ ਹੈ।
ਤਾਂ ਮੈਂ ਕੌਣ ਆ ਜ਼ਿਆਦਾ ਦਿਲ ਤੇ ਲਾਣ ਵਾਲਾ ਕਿ ਯਾਰ ਇਹਨਾਂ ਦੀ ਹੈਲਪ ਕੌਣ ਕਰੇਗਾ ਇੱਥੇ? ਯਾਰ ਹੋਊਗੀ ਤਾਂ ਵੀ ਮਹਾਰਾਜ ਦੀ ਕਿਰਪਾ।
ਵੀਰੇ ਅੱਜ ਉੱਥੇ ਨਾ ਮਨੋ- ਮਤਲਬ ਵੀ ਬਾਈ ਜੀ ਉਹਨਾਂ ਦੇ, ਗੁਰਪ੍ਰੀਤ ਉਹਨਾਂ ਦੇ ਉੱਥੇ ਨਾ, ਉਹਨਾਂ ਜਿਹੜੇ ਬਾਈ ਜੀ ਸਾਨੂੰ ਟੂਰ ਕਰਾ ਰਹੇ ਸੀ ਅੰਦਰ, ਉਹਨਾਂ ਨੇ ਸਾਨੂੰ ਵੀਡੀਓ ਦਿਖਾਈਆਂ। ਇਹਨਾਂ ਨੇ ਜਦੋਂ ਦੇਖੀਆਂ ਪਹਿਲਾਂ ਮੈਂ ਥੋੜ੍ਹਾ ਜਿਹਾ ਮੈਨੂੰ ਵੀ ਸ਼ੌਕ ਸੀਗਾ, ਪਾਣੀ ਆ ਗਿਆ ਯਾਰ ਵੀ ਉਹ ਉਹਨਾਂ ਨੇ ਕੀੜੇ ਪਏ ਲੋਕਾਂ।
ਅੱਖਾਂ ਚੋਂ ਪਾਣੀ ਆ ਗਿਆ ਇਹਦਾ।
ਇਹਨੇ ਮੈਨੂੰ ਰਾਹ 'ਚ ਇੰਨੇ ਕੁਐਸਚਨ ਪੁੱਛੇ ਵੀ ਡੈਡੀ ਇਹ ਕੀੜੇ ਕਿਵੇਂ ਪੈ ਜਾਂਦੇ ਆ, ਵੀ ਲਾਈਕ ਇੱਦਾਂ ਹਿਊਮਨ ਬੋਡੀ 'ਚ ਕੋਈ ਇਹਨਾਂ ਨੇ ਗੱਲ ਸੁਣੀ ਵੀ ਨਹੀਂ ਉੱਥੇ, ਹਨਾ।
ਨਾ ਨਹੀਂ ਸੁਣੀ,
ਤੇ ਫਿਰ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਪੁੱਤ ਲੋਕ ਰੋਡਾਂ ਦੇ ਉੱਤੇ ਰਹਿੰਦੇ ਆ, ਉਹ ਨਹਾਉਂਦੇ ਨਹੀਂ ਜਾਂ ਇੱਦਾਂ ਕਰਕੇ ਵੀ ਸਕਿਨ ਦੇ ਵਿੱਚੋਂ ਜ਼ਖਮ ਬਣ ਜਾਂਦੇ, ਉਹਦੇ ਵਿੱਚ ਕੀੜੇ ਬਣ ਜਾਂਦੇ ਆ, ਹਨਾ।
ਜ਼ਖਮ ਹੋ ਜਾਂਦੇ ਆ।
ਇਹ ਚੀਜ਼ਾਂ ਲਈ ਮਤਲਬ ਸ਼ੌਕ ਸੀ, ਹੈਰਾਨ ਸੀ ਵੀ ਇਹਨਾਂ ਨੂੰ ਕੋਈ ਟੇਕ ਕੇਅਰ ਨਹੀਂ।
ਇਹ ਅਸਲ ਅਸਲ ਪਰਵਰਿਸ਼ ਇਹੀ ਹੈ ਭਾਜੀ, ਅਸਲ ਪਰਵਰਿਸ਼ ਇਹੀ ਹੈ।
ਹਾਂਜੀ।
ਵੈਸੇ ਮੇਰੇ ਨਾਲੋਂ ਵੱਧ ਤਾਂ ਤੁਸੀਂ ਉੱਥੇ ਦਾ ਹਾਲ ਦੇਖਦੇ ਹੋ ਬਾਹਰ ਦਾ।
ਨਹੀਂ ਨਹੀਂ, ਆ ਸਹੀ ਗੱਲ ਹੈ।
ਮੈਂ ਤਾਂ ਸਤਾਰਾਂ ਦਿਨ ਲਾ ਕੇ ਆਇਆ ਅਮਰੀਕਾ, ਮੈਂ ਤਾਂ ਹਾਲ ਦੇਖ ਲਿਆ ਉੱਥੇ ਕੀ ਹੈ।
ਹਾਂਜੀ ਹਾਂਜੀ।
ਪਰ ਬੱਚਿਆਂ ਨੂੰ ਤੁਸੀਂ ਜੋੜ ਕੇ ਰੱਖਣਾ ਇਨਸਾਨੀਅਤ ਨਾਲ, ਇਹ ਬਹੁਤ ਵੱਡੀ ਚੀਜ਼ ਹੈ।
ਜੀ
ਜੁੜੇ ਰਹਿਣਗੇ ਨਾ, ਤੁਹਾਡੀ ਵੀ ਕਦਰ ਕਰਨਗੇ।
ਵੀਰੇ ਹੁਣ ਮੈਂ ਦੇਖ ਲਾ ਵੀ ਮਤਲਬ ਅਸੀਂ ਪਹਿਲਾਂ ਇੱਕ ਲੁਧਿਆਣੇ ਇੱਕ ਗੇੜਾ ਚੱਕਰ ਕੱਢ ਗਏ, ਉਦੋਂ ਇਹਨਾਂ ਨੇ ਕਿਹਾ ਵੀ ਆਪਾਂ ਜਾਣਾ ਨਹੀਂ ਗਾ। ਮੈਂ ਕਿਹਾ ਪੁੱਤ ਅੱਜ ਆਪਾਂ ਲੇਟ, ਆਪਾਂ ਨੈਕਸਟ ਟਾਈਮ ਆਵਾਂਗੇ। ਮਤਲਬ ਹੁਣ ਅਸੀਂ ਕੱਲ੍ਹ ਨੂੰ ਪਰਸੋਂ ਨੂੰ ਜਾ ਰਹੇ ਹਾਂ, ਐਕਚੁਅਲੀ ਜਿਹੜੀ ਪਰਸੋਂ ਦੀ ਫਲਾਈਟ ਆ ਬੈਕ, ਤੇ ਵੀ ਸਾਨੂੰ ਇਹ ਪੁੱਛ ਕਰ ਰਹੇ ਸੀ ਆਪਾਂ ਕਦੋਂ ਜਾਣਾ, ਆਪਾਂ ਕਦੋਂ।
ਵਾਹ,
ਹੁਣ ਐਕਸਾਈਟਡ ਸੀ ਨਾ, ਅਸੀਂ ਪਹਿਲਾਂ ਸਿੱਧੇ ਲੰਘ ਗਏ ਤੇ ਹੁਣ ਵੀ ਜਿਵੇਂ ਆਪਾਂ ਕਿਸੇ ਚੀਜ਼ ਨੂੰ ਲੱਭਦੇ ਨਹੀਂ ਫਿਰਦੇ ਹੁੰਦੇ, ਮੈਂ ਉਹਨਾਂ ਕਿਹਾ ਵੀ ਜਿਵੇਂ ਕੋਈ ਤੀਰਥ ਆ ਸਾਡੇ ਲਈ ਇਹ ਚੀਜ਼, ਹਨਾ, ਕਿ ਬਾਬਾ ਮੱਥਾ ਟੇਕਣ ਹਰਿਮੰਦਰ ਸਾਹਿਬ ਗਏ ਜਾਂ ਆਈ ਵੀ ਇੱਕ ਯਾਰ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਵੀ ਆਉਣਾ ਚਾਹੀਦਾ ਇੱਕ ਵਾਰ, ਹਨਾ।
ਹੂੰ, ਵਾਹਿਗੁਰੂ। ਨਹੀਂ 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 ਬਾਈ, ਤੁਸੀਂ ਆਏ ਹੋ,
ਜ਼ਰੂਰੀ ਨਹੀਂ ਵੀ ਆਪਾਂ ਬਹੁਤੇ ਪੈਸੇ ਦੇ, ਜੋ ਵੀ ਤੁਸੀਂ ਮਤਲਬ ਵੀ ਤੁਹਾਡੀ, ਹਨਾ।
ਕੁਛ ਨਹੀਂ ਬਾਈ, ਕੁਛ ਨਹੀਂ। ਦੇਖੋ ਇੰਨਾ ਐਨ ਆਰ ਆਈ ਬਾਹਰ ਗਿਆ ਹੋਇਆ, ਮੈਂ ਇੱਕੋ ਗੱਲ ਕਹਿਣਾ ਨਾ, ਇੰਡੀਆ ਆਉਂਦੇ ਹੋ ਨਾ, ਇੱਕ ਦਿਨ ਦੋ ਦਿਨ ਕੱਢ ਕੇ ਆਓ।
ਹਾਂਜੀ ਜੀ
ਮੇਰੇ ਕੋਲ ਵੀ ਆਉਂਦੇ ਹੋ ਨਾ, ਸਾਰੇ ਹਰੀ ਚ ਨੇ। ਦੇਖੋ ਹੁਣ ਤੁਹਾਡੇ ਕੋਲ ਵੀ ਦਸ ਮਿੰਟ ਹੈ, ਪਰ ਮੈਂ ਚਾਹੁੰਦਾ ਦੋ ਘੰਟੇ ਤਸੱਲੀ ਨਾਲ ਮੇਰੇ ਨਾਲ ਬੈਠੋ, ਤੁਹਾਨੂੰ ਉਹ ਸਕੂਨ ਮਹਿਸੂਸ ਕਰਾਊਂਗਾ ਮੈਂ ਜਿਹੜਾ ਤੁਸੀਂ ਲਾਈਫ 'ਚ ਕਦੀ ਮਹਿਸੂਸ ਨਹੀਂ ਕਰੋਗੇ।
ਜੀ। ਵੀਰੇ ਅਸੀਂ ਤੁਹਾਡੀਆਂ ਵੀਡੀਓ ਦੇਖ ਕੇ ਸੱਚੀ ਬਹੁਤ ਸਕੂਨ
ਨਹੀਂ ਨਹੀਂ,
ਅਸੀਂ ਵੀਡੀਓਜ਼ ਦੇਖ ਕੇ
ਮਹਿਸੂਸ ਕਰਦੇ ਹਾਂ ਬਹੁਤ।
thank ਯੂ.
ਹੀ ਬਹੁਤ
ਦੇਖੋ ਇਹ ਚਲੋ ਬੜੱਪਨ ਹੈ, ਸਾਡੇ ਕੋਲ ਜਿੰਨੇ ਵੀ ਲੋਕ ਜੁੜੇ ਨੇ ਨਾ, ਦੇਖੋ ਉਹਨਾਂ ਦਾ ਬੜੱਪਨ ਆ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਨਾ ਆਹ ਮਰੀਜ਼ ਨੂੰ ਲੱਖ ਰੁਪਏ ਦੇ ਦਿਓ, ਉਹ ਦੂਜਾ ਸਵਾਲ ਨਹੀਂ ਪੁੱਛਦੇ, ਭਾਜੀ ਦੇ ਤੇ।
ਹਾਂਜੀ ਜੀ।
ਪਰ ਮੈਂ ਦਿਲੋਂ ਇਹ ਚਾਹੁੰਦਾ ਕਿ ਤੁਸੀਂ ਇੱਥੇ ਬਹਿ ਕੇ ਫੀਲ ਕਰੋ ਕਿ ਐਨ ਜੀ ਓ ਵਰਕ ਕਿਵੇਂ ਕਰਦੀ ਹੈ, ਕਿੱਦਾਂ ਇੰਨੇ ਮਰੀਜ਼ਾਂ ਦਾ ਪ੍ਰੈਸ਼ਰ ਸਾਂਭਦੇ ਆ, ਕਿਵੇਂ ਮਰੀਜ਼ਾਂ ਨੂੰ ਚੈੱਕ ਕਰਦੇ ਆ, ਕਿਵੇਂ ਦਵਾਈਆਂ ਲੈ ਕੇ ਦੇਣੀਆਂ, ਕਿਵੇਂ ਪੈਸੇ ਜਮ੍ਹਾਂ ਕਰਾਉਣੇ, ਕਿਵੇਂ ਟੈਸਟ ਕਰਾਉਣੇ।
ਬਹੁਤ ਔਖਾ ਜੀ।
ਇਹ ਬਹੁਤ ਵੱਡਾ ਟਾਸਕ ਹੈ।
ਅੱਜ ਜਦੋਂ ਤੁਸੀਂ ਵੀਡੀਓ ਦਿਖਾਉਂਦੇ ਨੇ ਵਿੱਚ ਤੁਸੀਂ ਦਿਖਾਉਂਦੇ ਵੀ ਇੰਨੇ ਅੱਜ ਇੰਨੇ ਇੰਨੇ ਬੰ- ਬੰਦਿਆਂ ਦੀ ਚੰਡੀਗੜ੍ਹ ਸੇਵਾ ਹੋ ਗਈ, ਇਹਨਾਂ ਦੀ ਕਪੂਰਥਲੇ ਹੋ ਗਈ, ਮਤਲਬ ਜੋ ਸਾਰਾ ਤੁਸੀਂ ਦੇਖੋ ਵੀ ਉਹ ਹੈਂਡਲ ਕਰਨਾ, ਹਨਾ।
ਹਾਂ ਹਾਂ, ਤੁਸੀਂ ਦੇਖੋ ਸਾਡੇ ਇੱਥੇ ਸਾਡੀ ਟੀਮ ਦੀ ਜ਼ਿੰਮੇਵਾਰੀ,
ਮੇਰੇ ਵਰਗੇ ਨੇ ਇੱਕ ਕੁਐਸਚਨ ਕਰਨਾ ਬਾਈ, ਪੈਸੇ ਤੁਸੀਂ ਤੁਸੀਂ ਪੈਸੇ ਖਾ ਗਏ, ਤੁਸੀਂ ਉਹ ਤੋਂ ਬਾਅਦ ਕਲੈਰੀਫਿਕੇਸ਼ਨ ਦੇਣ ਲਈ ਕਿੰਨਾ ਜ਼ਿਆਦਾ ਯਾਰ।
ਤੁਸੀਂ ਦੇਖੋ ਵੀਰੇ ਸਾਡੀ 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 ਵੀਰੇ ਟੀਮ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ ਕਿ ਦੇਖੋ ਡੋਨਰ ਲਈ ਬੜਾ ਸੌਖਾ ਹੈ, ਮਾਇਆ ਇੱਥੋਂ ਫੜਾਈ ਦੇਤੀ, ਸਾਡੇ ਲਈ ਬਹੁਤ ਔਖਾ ਬਾਈ ਕਿ ਤੁਹਾਡੀ ਗਲਤ ਨਾ ਜਾਵੇ।
ਹਾਂਜੀ ਜੀ
ਜੇ ਉਹ ਮਰੀਜ਼ ਵੀ ਕਿਤੇ ਪੈਸੇ ਇੱਧਰ ਉੱਧਰ ਕਰ ਦਿੰਦਾ ਨਾ, ਉਹ ਸਾਡੀ ਜ਼ਿੰਮੇਵਾਰੀ, ਸਾਡੇ ਲਈ ਪਾਪ ਹੈ।
ਜੀ ਜੀ।
ਸਾਨੂੰ ਉਹਦਾ ਵੀ ਧਿਆਨ ਰੱਖਣਾ ਪੈਂਦਾ ਕਿ ਨਹੀਂ ਯਾਰ ਇਹਨਾਂ ਦਾ ਯਾਰ ਦਾਨ ਬੜੇ ਭਰੋਸੇ ਨਾਲ ਆਇਆ, ਅਸੀਂ ਪੰਜ ਸੌ ਰੁਪਏ ਵੀ ਖਰਾਬ ਨਾ ਕਰਾਈਏ।
ਹੁਣ ਜਿਵੇਂ ਤੁਸੀਂ ਪਹਿਲਾਂ ਗੱਲ ਕਰਦੇ, ਹੁਣ ਕੋਈ ਪੁੱਤ ਕੈਸ਼ ਫੜ ਕੇ ਜਾ ਕੇ ਤੇ ਯਾਰ ਸ਼ਰਾਬ ਪੀ ਕੇ ਪਿਆ ਜਾਂ ਕੁਛ ਵੀ ਉਹਨੂੰ, ਹਨਾ।
ਹੂੰ ਹੁਣ ਭਾਜੀ ਸਾਡੇ ਕੋਲ ਤੁਸੀਂ ਸਾਡੀ ਵੀਡੀਓਜ਼ ਦੇਖੀ ਹੋਣੀ ਆ, ਅਸੀਂ ਕਈ ਵਾਰ ਪੇਸ਼ੈਂਟ ਨੂੰ ਪੰਜ ਹਜ਼ਾਰ ਰੁਪਏ ਦੇ ਦਿੰਦੇ ਆ ਕਿ ਤੁਹਾਡਾ ਇਲਾਜ ਹੋਣਾ, ਤੁਹਾਡੇ ਹੁਣ ਇੱਕ ਮਾਤਾ ਆਈ ਸਾਡੇ ਕੋਲ, ਆ ਸਾਹਮਣੇ ਦੁਕਾਨ ਹੈ, ਇੱਥੇ ਮਰੀਜ਼ ਬੈਠਾ, ਡੋਨਰ ਨੇ ਪੰਜ ਹਜ਼ਾਰ ਰੁਪਏ ਦਿੱਤਾ ਮਾਤਾ ਨੂੰ ਕਿ ਜਾ ਕੇ ਨਾ ਸਵੇਰੇ ਉਸ ਦੁਕਾਨ ਤੇ ਪੈਸੇ ਜਮ੍ਹਾਂ ਕਰਾ ਲਈ।
ਹਾਂਜੀ ਹਾਂਜੀ ਜੀ ਜੀ। ਹਾਂਜੀ ਹਾਂਜੀ। ਹੂੰ ਹੂੰ। ਠੀਕ ਹੈ ਜੀ।
ਅਸੀਂ ਮਾਤਾ ਨੂੰ ਕਿਹਾ, ਮਾਤਾ ਦੇਖ ਡੋਨਰ ਨੇ ਤੈਨੂੰ ਪੰਜ ਹਜ਼ਾਰ ਦੇਤਾ, ਸਾਡਾ ਮੁੰਡਾ ਹੁਣ ਤੁਹਾਡੇ ਨਾਲ ਜਾ ਕੇ ਉੱਥੇ ਪੈਸੇ ਜਮ੍ਹਾਂ ਕਰਾ ਦੂਗਾ ਤੇ ਤੁਸੀਂ ਸਵੇਰੇ ਆਪਣੇ ਦੰਦਾਂ ਦਾ ਇਲਾਜ ਕਰਾ ਲਿਓ। ਮਾਤਾ ਇੱਥੋਂ ਦੀ ਲੈ ਕੇ ਉੱਥੇ ਤੱਕ ਪੰਜ ਹਜ਼ਾਰ ਰੁਪਏ ਨਹੀਂ ਜਮ੍ਹਾਂ ਕਰਾ ਸਕੀ, ਕਹਿੰਦੀ ਨਹੀਂ ਉਹਨੇ ਤਾਂ ਮੈਨੂੰ ਦਿੱਤੇ ਨੇ, ਅਸੀਂ ਮੈਂ ਨਹੀਂ ਜਮ੍ਹਾਂ ਕਰਾਣੇ।
ਓਕੇ, ਮੈਨੂੰ ਦਿੱਤੇ, ਹਾਂਜੀ। ਹੂੰ
ਫਿਰ ਉਹ ਮਾਤਾ ਚਲ ਗਈ ਇੱਥੇ ਇਸ ਏਰੀਏ ਦੇ ਐਮ ਐਲ ਏ ਕੋਲ, ਕਿ ਮੇਰੇ ਦੰਦਾਂ ਦਾ ਇਲਾਜ ਕਰਾ ਦੇ।
ਹੂੰ।
ਉਹ ਐਮ ਐਲ ਏ ਨੇ ਸਾਡੀ ਵੀਡੀਓ ਦੇਖੀ ਹੋਈ ਸੀ, ਫਿਰ ਉਹਨਾਂ ਨੇ ਸਾਡੇ ਵੀਰੇ ਨੂੰ ਫੋਨ ਕੀਤਾ, ਕਹਿੰਦਾ ਯਾਰ ਆਹ ਵੀਡੀਓ ਤਾਂ ਮਾਤਾ, ਉਹ ਮਾਤਾ ਕੱਚੀ ਪੈ ਗਈ, ਉੱਥੋਂ ਭੱਜੀ।
ਹਾਂ ਹਾਂ ਆ ਇਦਾਂ ਵੀ ਲੋਕ ਕਰਦੇ ਯਾਰ ਹਨਾ,
ਲੋਕ ਬਿਮਾਰੀ ਕਈ ਵਾਰੀ ਨਾ ਉਹ ਪੈਸੇ ਕਮਾਉਣ ਦਾ ਜਰੀਆ ਬਣਾ ਲੈਂਦੇ ਨੇ ਕਿ ਯਾਰ ਦੇਖੋ ਸਾਡੀਆਂ ਰਿਪੋਰਟਾਂ।
ਜਰੀਆ ਬਣਾ ਲੈਂਦੇ ਆ।
ਮੈਂ ਕਹਿੰਦਾ ਹੁੰਦਾ ਕਿ ਦੇਖੋ ਪੰਜਾਬ 'ਚ ਕੋਈ ਵੀ ਮਰੀਜ਼ ਹੈ ਨਾ, ਇੱਥੇ ਭੇਜ ਦਿਓ, ਨਾਲ ਆਪ ਆ ਜਾਓ, ਤੁਹਾਨੂੰ ਅਸੀਂ ਸਿਚੁਏਸ਼ਨ ਪੂਰੀ ਸੌ ਪਰਸੈਂਟ ਸੱਚ ਦੱਸ ਦਾਂਗੇ ਕਿ ਕੀ ਕਹਾਣੀ ਹੈ, ਕਿ ਮਰੀਜ਼ ਦਾ ਕਿੰਨੇ ਦਾ ਇਲਾਜ ਹੋਣਾ, ਕਿਉਂ ਨਹੀਂ ਕਰਾ ਰਿਹਾ, ਤਾਂ ਤੁਸੀਂ ਕਿਵੇਂ ਹੈਲਪ ਕਰ ਸਕਦੇ ਹੋ।
ਹਾਂਜੀ ਜੀ ਜੀ।
ਤੁਹਾਨੂੰ ਘਰ ਬਹਿ ਕੇ ਇਮੋਸ਼ਨਲ ਕਰਕੇ ਪੈਸੇ ਲੈਣੇ ਮੇਰੇ ਲਈ ਭਾਈ ਜਸਟ ਸੈਕਿੰਡ।
ਸੈਕਿੰਡ।
ਮੈਂ ਮਰੀਜ਼ ਫੜਾਂ, ਰਵਾ, ਇਹ ਰੋਵੇ, ਮੈਂ ਵੀਡੀਓ ਸ਼ਾਟ ਲਵਾਂ, ਕਿਉਂਕਿ ਕ੍ਰੀਏਟਰ ਤਾਂ ਅਸੀਂ ਹੈਗੇ ਹੀ ਆ, ਤੇ ਘਰ ਬੈਠੇ ਮੈਂ ਕਰੋੜਾਂ ਰੁਪਏ ਇਕੱਠਾ ਕਰ ਲਾਂ।
ਹਾਂਜੀ, ਕਰ ਸਕਦੇ।
ਪਰ ਉਹਦੇ ਲਈ ਫਿਰ ਉਸ ਤੋਂ ਬਾਅਦ ਨਾ ਮੈਂ ਇੱਥੇ ਪਬਲਿਕਲੀ ਨਹੀਂ ਬੈਠ ਪਾਊਂਗਾ।
ਹੂੰ ਹੂੰ ਹੂੰ
ਪਬਲਿਕਲੀ ਬੈਠਣ ਦਾ ਇੱਕੋ ਕਾਰਨ ਆ ਬਾਈ, ਫਿਜ਼ੀਕਲੀ ਆਓ, ਗੱਲਬਾਤ ਕਰੋ, ਜਿੱਥੇ ਜਿਹੜੇ ਮਰੀਜ਼ ਦੀ ਕੋਈ ਤੁਹਾਨੂੰ ਡਾਊਟ ਹੈ, ਇਹਦੀ ਨਹੀਂ ਹੋਈ, ਇਹਦੀ ਕਿਉਂ ਹੋਈ, ਇਹਦੇ ਕਿੱਥੇ ਪੈਸੇ ਗਏ, ਇਹਦੇ ਕਿਉਂ ਨਹੀਂ ਗਏ, I am answerable to each and everything. Phone ਤੇ ਨਾ, ਸੋਸ਼ਲ ਮੀਡੀਆ ਤੇ ਫਿਰ ਮੈਂ ਆਨਸਰੇਬਲ ਨਹੀਂ ਹੈਗਾ।
ਜੀ।
ਹੁਣ ਸਪੋਜ਼ ਮਰੀਜ਼ ਆਇਆ, ਇਹਨਾਂ ਨੂੰ ਵੀ ਪਤਾ ਕਿ ਕਿੰਨੇ ਕੁ ਡੋਨਰ ਬੈਠੇ ਨੇ, ਕਿੰਨੀ ਕੁ ਮਦਦ ਹੋਊਗੀ।
ਹੂੰ ਸਹੀ ਗੱਲ।
ਹੁਣ ਆਨਲਾਈਨ ਤਾਂ ਕਈ ਵਾਰ ਮਰੀਜ਼ ਕਹਿ ਦਿੰਦੇ ਨੇ ਕਿ ਯਾਰ ਪਤਾ ਨਹੀਂ ਤੁਹਾਡੇ ਖਾਤੇ 'ਚ ਤਾਂ ਕਰੋੜਾਂ ਰੁਪਏ ਆਇਆ ਹੋਊਗਾ, ਸਾਨੂੰ ਤਾਂ ਦਿੱਤੇ ਨਹੀਂ।
ਹਾਂਜੀ।
ਪਰ ਕਈ ਵਾਰ ਨਹੀਂ ਆਏ ਹੁੰਦੇ।
ਯਾ
ਕਈ ਵਾਰ ਦੇਖਣ ਨੂੰ ਲੱਗਦਾ ਕਿ ਯਾਰ ਅਨਮੋਲ ਦੇ ਡੇਢ ਮਿਲੀਅਨ ਫਾਲੋਅਰ ਨੇ, ਇੱਥੇ ਕਿੰਨੇ ਬੈਠੇ ਨੇ ਗਿਣਤੀ ਕਰੋ, ਅੱਜ ਦੇ ਕਿੰਨੇ ਡੋਨਰ ਨੇ।
ਹੂੰ
ਅੱਜ ਦੇ ਮਰੀਜ਼ ਸੱਠ ਨੇ, ਡੋਨਰ ਛੇ ਨੇ।
ਡੋਨਰ ਚਾਹੀਦੇ।
ਫਿਰ ਕਿੰਨਿਆਂ ਦੀ ਮਦਦ ਹੋਊਗੀ, ਕਿੰਨਿਆਂ ਦੀ ਨਹੀਂ ਹੋਊਗੀ, ਕਿਵੇਂ ਹੋਊਗੀ, ਉਹ ਮੈਨੇਜ ਕਰਨ ਲਈ ਉਹ ਉੱਥੇ ਬੈਠਣਾ।
ਪੈਸਾ ਤੁਹਾਡੇ ਕੋਲ ਵੀ ਆਨਲਾਈਨ ਉਹ ਚੀਜ਼ਾਂ ਵਿੱਚ ਪੈਸਾ ਬਹੁਤ ਆ ਸਕਦਾ, ਪਰ ਤੁਸੀਂ ਮਿਸਯੂਜ਼ ਵਾਲਾ ਹੋਊਗਾ।
ਮਿਸਯੂਜ਼ ਹੋਊਗਾ ਭਾਜੀ, ਮਿਸਯੂਜ਼ ਹੋਊਗਾ, ਮਿਸਯੂਜ਼ ਹੋਊਗਾ।
ਹਾਂਜੀ
ਹੋ ਸਕਦਾ ਸਾਡੀ ਨੀਅਤ ਨਾ ਖਰਾਬ ਹੋ ਜਾਵੇ ਕਿ ਕਰੋੜਾਂ ਰੁਪਏ ਆ ਗਿਆ।
ਹਾਂਜੀ
ਹੁਣ ਇੱਥੇ ਪਤਾ ਹੈ ਸਾਨੂੰ ਰੋਜ਼ ਆਉਣਾ, ਦੀਵਾਲੀ ਹੋਵੇ, ਦੁਸ਼ਹਿਰਾ ਹੋਵੇ, ਮੂਡ ਹੋਵੇ ਨਾ ਹੋਵੇ, ਸਾਡੀ ਟੀਮ ਨੇ ਇੱਥੇ ਰੋਜ਼ ਬੈਠਣਾ ਆ ਕੇ ਆਪਣੀ ਡਿਊਟੀ ਸਮਝ ਕੇ ਅਕਾਲ ਪੁਰਖ ਅੱਗੇ ਅਰਦਾਸ ਕਰ ਲਈਦੀ ਹੈ।
ਹਾਂਜੀ। ਪਰ ਯਾਰ ਤੁਸੀਂ ਜੋ ਡਿਊਟੀ ਨਿਭਾ ਸਕਦੇ, ਤੇ ਮੈਂ ਸੋਚਦਾ ਵੀ ਜਿਹੜੇ ਹੁਣ ਜਿਹੜਾ ਡੋਨਰ ਰੀਲੀ ਉਹ ਚਾਹੁੰਦਾ ਮਤਲਬ ਵੀ ਪੈਸੇ ਡੋਨੇਟ ਕਰਨਾ, ਤਾਂ ਕਿਉਂ ਨਹੀਂ ਆ ਸਕਦਾ ਯਾਰ ਇੱਥੇ, ਹਨਾ?
ਹਰ ਐਨ ਆਰ I ਬਾਈ ਬਾਈ ਦੇਖੋ ਪੰਜਾਬ 'ਚ ਤੇਰਾਂ ਹਜ਼ਾਰ ਪਿੰਡ ਨੇ, ਹਰ ਪਿੰਡ 'ਚੋਂ ਹਜ਼ਾਰਾਂ ਹੀ ਐਨ ਆਰ I ਗਏ।
ਹਾਂਜੀ
ਹੁਣ ਤਾਂ ਨਵੇਂ ਮੁੰਡੇ ਵੀ ਚੱਲ ਗਏ, ਉਹ ਵੀ ਸੈੱਟ ਹੋ ਗਏ, ਜਨਰੇਸ਼ਨਾਂ ਦੇ ਜਨਰੇਸ਼ਨਾਂ ਸੈੱਟ ਹੋ ਗਈਆਂ।
ਜੀ ਜੀ। ਸੈੱਟ ਹੋਈਆਂ ਹੋਈਆਂ। ਹਾਂਜੀ
ਉਹ ਕਦੀ ਆਨਲਾਈਨ ਡੋਨੇਸ਼ਨ ਨਾ ਪਾਉਣ।
ਹਾਂਜੀ।
Online donation is a scam.
ਦੱਸ।
ਉਹ ਪੈਸੇ ਜੋੜਨ ਬਾਈ, ਇੱਕ ਇੱਕ ਰੁਪਿਆ ਡਾਲਰ ਜੋੜਨ, ਜਿਸ ਦਿਨ ਇੰਡੀਆ ਆਣ ਪੈਸੇ ਲੈ ਕੇ ਆਣ, ਉਹ ਸਭ ਤੋਂ ਪਹਿਲਾਂ ਆਪਣਾ ਪਿੰਡ ਫੜਨ ਜਾਂ ਕੀ ਕਰਨ। ਜਿੱਦਾਂ ਹੁਣ ਹੁਣ ਬੜੀ ਵਧੀਆ ਐਗਜ਼ਾਮਪਲ ਹੋਈ, ਯੂ ਐਸ 'ਚ ਮੈਂ ਗਿਆ ਪਿੱਛੇ, ਉੱਥੇ ਮੈਨੂੰ ਨੌਜਵਾਨ ਮਿਲੇ ਬਾਈ, ਉਨੱਤੀ ਉਨੱਤੀ ਤੀਹ ਤੀਹ ਸਾਲ ਦੇ ਨੌਜਵਾਨ, ਉਹ ਇੰਨੀ ਸੇਵਾ ਕਰਨਾ ਚਾਹੁੰਦੇ ਆਪਣੇ ਪੰਜਾਬ ਦੀ, ਮੈਨੂੰ ਲੱਗਦਾ ਕਿ ਉਹ ਇਕੱਲੇ ਹੀ ਪੰਜਾਬ 'ਚ ਪੰਜ ਹਜ਼ਾਰ ਆਪਰੇਸ਼ਨ ਕਰਾ ਦੇਣ ਅੱਖਾਂ ਦਾ।
ਹਾਂਜੀ ਹਾਂਜੀ। ਹੂੰ ਉਹ ਠੀਕ ਹੈ।
ਹੁਣ ਉਹਨਾਂ ਨੇ ਮੈਨੂੰ ਪੁੱਛਿਆ ਕਿ ਅਸੀਂ ਸੇਵਾ ਕਿਵੇਂ ਕਰੀਏ, ਸਾਡੀ ਸੇਵਾ। ਮੈਂ ਕੁਛ ਨਹੀਂ ਕਹਿੰਦਾ, ਅਸੀਂ ਕੈਂਪ ਲਾਉਣਾ ਚਾਹੁੰਦੇ ਹਾਂ। ਮੈਂ ਕਿਹਾ ਫਿਜ਼ੀਕਲ ਕੈਂਪ ਨਾ ਲਾਓ, ਤੁਸੀਂ ਆਨਲਾਈਨ ਕੈਂਪ ਲਾਓ। ਕਹਿੰਦੇ ਕਿਵੇਂ? ਮੈਂ ਕਿਹਾ ਮੈਂ ਵੀਡੀਓ ਪਾ ਦਿੰਦਾ ਕਿ ਜਿਹੜੇ ਵੀ ਮਰੀਜ਼ਾਂ ਨੂੰ ਅੱਖਾਂ ਦੇ ਕੈਂਪ ਦੀ, ਅੱਖਾਂ ਦੇ ਇਲਾਜ ਦੀ ਲੋੜ ਹੈ, ਸਾਨੂੰ ਕੰਟੈਕਟ ਕਰੋ।
ਹੂੰ
ਸਾਨੂੰ ਅੱਜ ਹਜ਼ਾਰ ਕੰਟੈਕਟ ਘੱਟੋ ਘੱਟ ਐਸਾ ਆਇਆ ਪਿਆ ਜਿਨ੍ਹਾਂ ਦਾ ਅੱਖਾਂ ਦਾ ਆਪਰੇਸ਼ਨ ਹੋਣਾ।
ਠੀਕ
ਹੁਣ ਆਨਲਾਈਨ ਹੀ ਅਸੀਂ ਮਰੀਜ਼ ਲੈ ਲਏ, ਡਾਕਟਰ ਕੋਲ ਚੈੱਕ ਕਰਾ ਲਿਆ, ਆਪਰੇਸ਼ਨ ਦੀ ਡੇਟਸ ਲੈ ਲਈਆਂ। ਹੁਣ ਉਹਨਾਂ ਨੇ ਸਪੈਸ਼ਲੀ ਮਾਰਚ 'ਚ ਇੰਡੀਆ ਆਪਰੇਸ਼ਨ ਕਰਾਉਣ ਆਉਣੇ ਲੋਕਾਂ ਦੇ ਪੰਜ ਸੌ ਆਪਰੇਸ਼ਨ ਤੇ ਤੀਹ ਲੱਖ ਰੁਪਏ ਦੇ ਆਪਰੇਸ਼ਨ ਨੇ, ਤੇ ਉਹ ਆਪਣੇ ਹੱਥੀਂ ਦੇਖ ਕੇ ਜਾਣਗੇ ਅੱਖਾਂ ਨਾਲ ਕਿ ਕਿੰਨਾ ਕਿੰਨਾ ਦਾ ਆਪਰੇਟ ਹੋਇਆ।
ਠੀਕ ਹੈ ਜੀ। ਹੋਇਆ।
ਆਹ ਸਾਡੀ ਸੇਵਾ ਡਾਕਟਰ ਨੂੰ, ਤੇ ਪਰ ਪੇਸ਼ੈਂਟ ਤਿੰਨ ਹਜ਼ਾਰ ਰੁਪਏ ਕਾਸਟ ਕਰ ਰਿਹਾ।
ਉਹ ਠੀਕ ਹੈ ਜੀ।
ਤੁਸੀਂ ਦੇਖੋ ਕੋਈ ਪਾਈਪਲਾਈਨ 'ਚ ਕੋਈ ਕੁੰਡੀਬਾਜੀ ਰਹੀ ਨਹੀਂ।
ਹੂੰ
ਇਹੀ ਮੈਂ ਪੈਸੇ ਫੜਦਾ ਉਹਨਾਂ ਕੋਲ ਤੀਹ ਲੱਖ, ਮੈਂ ਭਾਵੇਂ ਚਾਰ ਆਪਰੇਸ਼ਨ ਕਰਾ ਕੇ ਤੋੜ ਦਿੰਦਾ, ਉਹਨੂੰ ਕੀ ਪਤਾ ਲੱਗਣਾ ਸੀ।
ਹਾਂਜੀ। ਕੀ ਪਤਾ ਲੱਗਾ।
ਆਪਣੇ ਹੱਥੀਂ ਸੇਵਾ ਕਰੋ, ਆਪਣੇ ਹੱਥੀਂ, ਨਹੀਂ ਤਾਂ ਨਾ ਕਰੋ। ਪੈਸਾ ਡੋਨੇਸ਼ਨ ਨਾ ਕਰਨੀ ਪਾਪ ਹੈ, ਪਰ ਗਲਤ ਜਗ੍ਹਾ ਕਰਨੀ ਤਾਂ ਮਹਾਪਾਪ ਹੈ।
ਉਹ ਕਹਿੰਦਾ ਲੋਕਾਂ ਕੋਲ ਪੈਸਾ ਹੈਗਾ ਪਰ ਉਹ ਟਾਈਮ ਨਹੀਂ ਹੈਗਾ।
ਬਾਈ ਕੱਢਣਾ ਪੈਣਾ। ਹੁਣ ਦੇਖੋ, ਕੋਵਿਡ 'ਚ ਟਾਈਮ ਕੱਢੇ ਸੀ ਨਾ ਸਾਰਿਆਂ ਨੇ, ਦੋ ਸਾਲ ਅੰਦਰ ਬਹਿ ਗਏ।
ਕੱਢਿਆ, ਸਹੀ ਗੱਲ ਆ ਯਾਰ।
ਰੱਬ ਨਾ ਕਰੇ ਸਾਡਾ ਕੋਈ ਪਰਿਵਾਰਕ ਮੈਂਬਰ ਬਿਮਾਰ ਹੋ ਜਾਵੇ, ਅਸੀਂ ਦੁਨੀਆ 'ਚ ਕੰਮ ਕਾਰ ਕਰਦੇ ਹਾਂ ਫਿਰ?
ਹਾਂਜੀ, ਸਹੀ,
ਤਾਂ ਇਹੀ ਸੋਚ ਲਓ ਕਿ ਪਰਮਾਤਮਾ ਚੱਲ ਤੇਰੇ ਚੌਵੀ ਘੰਟੇ 'ਚ ਦਸਵਾਂ ਹਿੱਸਾ, ਚੌਵੀ ਘੰਟੇ ਦਾ ਦਸਵਾਂ ਹਿੱਸਾ ਕੱਢ ਲਓ ਬਾਈ, ਦੋ ਘੰਟੇ ਚਾਲੀ ਮਿੰਟ।
ਹਾਂਜੀ
ਯਾਰ, ਦੋ ਘੰਟੇ ਚਾਲੀ ਮਿੰਟ ਕੱਢਣੇ ਕਿੰਨੇ ਕੁ ਔਖੇ ਨੇ ਮਹੀਨੇ 'ਚ ਇੱਕ ਦਿਨ ਜਾਂ ਸਾਲ 'ਚ ਇੱਕ ਦਿਨ। ਪਾਰਟੀਆਂ ਵੀ ਕਰਦੇ ਆ, ਵਿਆਹਾਂ ਤੇ ਵੀ ਜਾਂਦੇ ਆ, ਸਾਰੀ ਸਾਰੀ ਰਾਤ ਪਾਰਟੀ ਤੇ ਨੱਚਦੇ ਰਹਿੰਦੇ ਆ। ਇਹੀ ਆਪਣਾ ਧਰਮ ਸਮਝ ਕੇ ਸੇਵਾ ਲਈ ਟਾਈਮ ਕੱਢਣਾ ਚਾਹੀਦਾ ਹਰ ਐਨ ਆਰ ਆਈ ਨੂੰ, ਕਿਉਂਕਿ ਮੈਂ ਬਾਰ-ਬਾਰ ਤਾਂ ਕਹਿੰਦਾ N R I is a soft target. N R I ਨੂੰ ਮੂਰਖ ਬਣਾਇਆ ਜਾਂਦਾ, ਪੰਜਾਬ ਨੂੰ ਦਿਖਾ ਕੇ ਰਵਾਇਆ ਜਾਂਦਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਐਨ ਆਰ ਆਈ ਨੇ ਪੈਸਾ ਦੇਣਾ।
ਹਾਂਜੀ।
ਸਾਡੀ ਸੰਸਥਾ ਦੇ ਨੜਿੰਨਵੇਂ ਪਰਸੈਂਟ ਐਨ ਆਰ ਆਈਜ਼ ਨੇ, ਪਰ ਅਸੀਂ ਹਰ ਐਨ ਆਰ ਆਈ ਨੂੰ ਇਹੀ ਕਹਿੰਦੇ, ਆਪ ਆਓ, ਦੇਖੋ, ਮਹਿਸੂਸ ਕਰੋ, ਬੈਠੋ, ਤੁਹਾਨੂੰ ਪਤਾ ਲੱਗੂਗਾ ਕਿ ਜਿੱਥੇ ਪੰਜ ਸੌ ਦੇਣਾ ਉੱਥੇ ਪੰਜ ਸੌ ਹੀ ਦੇਣਾ ਹੈ, ਉੱਥੇ ਪੰਜ ਹਜ਼ਾਰ ਨਹੀਂ ਕੱਢਣਾ।
ਪੰਜ ਸੌ ਦੇਣਾ, ਸਹੀ ਗੱਲ ਹੈ, ਪੰਜ ਹਜ਼ਾਰ ਨਹੀਂ ਦੇਣਾ, ਸਹੀ ਗੱਲ ਹੈ ਜੀ। ਮਤਲਬ ਤੁਸੀਂ ਕਿੰਨੇ ਜਣਾਂ ਦੀ ਹੈਲਪ ਕਰ ਸਕਦੇ ਹੋ, ਹਨਾ, ਉਹੀ ਪੰਜ ਹਜ਼ਾਰ ਨਾਲ।
ਹਾਂ, ਹੁਣ ਤੁਸੀਂ ਆਏ ਹੋ, ਬੜਾ ਚੰਗਾ ਲੱਗਿਆ। Thank you ਮਾਤਾ ਜੀ, ਤੁਹਾਡੇ ਬੇਟੇ ਦੀ ਸੋਚ ਅੱਗੋਂ ਤੁਹਾਡੇ ਪੋਤੇ ਦੀ ਸੋਚ, ਸ਼ਾਬਾਸ਼, thank you.
ਨਹੀਂ ਬਾਈ, ਤੁਹਾਡਾ ਬਾਈ ਮਤਲਬ ਅਸੀਂ ਤੁਹਾਨੂੰ ਫੋਲੋ ਕਰ ਕਰੀ ਮਤਲਬ ਇਹ ਚੀਜ਼ਾਂ ਵੱਲ ਨੂੰ ਤੁਰੇ ਆਂਗੇ ਤੇ ਬਹੁਤ ਵਧੀਆ।
ਵਾਹਿਗੁਰੂ, ਤੁਸੀਂ ਆਪ ਚੰਗੇ ਹੋ ਬਾਈ, ਤੁਸੀਂ ਆਪ ਆਏ ਹੋ।
ਨਹੀਂ, thank you ਯਾਰ।
ਦੇਖੋ, ਇੰਨਾ ਐਫਰਟ ਕਰਕੇ ਤੇ ਤੇਲ ਫੂਕ ਕੇ ਟਾਈਮ ਕੱਢ ਕੇ ਕੋਈ ਆਂਦਾ, ਉਹ ਸੱਚੀ ਚ ਇਨਸਾਨੀਅਤ ਹੈ। ਮੈਂ ਇਕੱਲਾ ਨਹੀਂ ਇੱਥੇ ਇਨਸਾਨੀਅਤ ਰੱਖੀ, ਪੂਰੀ ਟੀਮ ਹੈ, ਸਾਡੀਆਂ ਭੈਣਾਂ ਨੇ, ਆਹ ਸਾਰੀ ਨਾਨ ਪੇਡ ਨੇ, ਕੋਈ ਰਿਟਾਇਰਡ ਹੈ, ਕੋਈ ਆਪਣਾ ਕੰਮਕਾਰ ਛੱਡ ਕੇ ਆਈ ਹੈ।
ਹਾਂਜੀ,
ਮੇਰਾ ਤਾਂ ਫਿਰ ਵੀਡੀਓ 'ਚ ਪਤਾ ਲੱਗ ਜਾਂਦਾ, ਇਹਨਾਂ ਦਾ ਤਾਂ ਪਤਾ ਵੀ ਨਹੀਂ ਲੱਗਦਾ ਕਿ ਕੌਣ ਨੇ ਕੌਣ ਨਹੀਂ।
Thank you ਕਿ ਤੁਸੀਂ ਤੁਹਾਡੇ ਮਾਂ ਪਿਓ ਨੂੰ ਸਾਰਿਆਂ ਦਾ ਯਾਰ ਧੰਨਵਾਦ ਜੀ ਬਹੁਤ ਬਹੁਤ, ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ ਨਾ।
ਬਹੁਤ ਵੱਡੀ thank you, thank you, thank you, thank you ਭੈਣੇ। ਬੈਠੋ ਤੁਸੀਂ, ਦੋ ਮਿੰਟ ਤੁਹਾਡੀ ਸੇਵਾ ਲਵਾਣੇ।
Thank you.
Thank you ਮਾਤਾ ਜੀ, thank you. ਦੋ ਮਿੰਟ ਬੈਠੋ, ਲਵਾਣੇ ਤੁਹਾਡੀ ਸੇਵਾ, ਦੋ ਮਿੰਟ ਬੈਠੋ। ਸਚਿਨ ਭਾਜੀ ਲਵਾ ਦੋ।